ਇਹ ਘਰ ਵੀ ਬੰਨ ਤੇ ਆ। ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਵੀ ਇੱਥੇ ਪਾਣੀ ਆਇਆ ਨੇੜੇ?
ਹਾਂਜੀ ਵੀਰ ਜੀ, ਬਹੁਤ ਆਵੇ ਪਾਣੀ। ਹਾਂ ਹਾਂਜੀ, ਆ ਵੀ ਘਰ ਆ ਵੀ ਘਰ ਏ।
ਅੱਛਾ, ਤੁਹਾਡਾ ਘਰ ਇਹ ਵੀ ਘਰ ਆ? ਅੱਛਾ ਜੀ, ਤੁਹਾਡੇ ਘਰ ਬੰਨ ਦੇ ਉੱਤੇ ਹੀ ਆ।
ਹਾਂਜੀ, ਸਾਡੇ ਘਰ ਬੰਨ ਦੇ ਉੱਤੇ ਹੀ ਆ।
ਠੀਕ ਹੈ। ਤੇ ਵੈਸੇ ਖੇਤੀ ਖੁੱਤੀ ਵੀ ਹੈਗੀ ਤੁਸੀਂ?
ਖੇਤੀ ਹੈਗੀ ਆ, ਉਧਰ ਬੰਨੋਂ ਪਾਰ ਹੀ ਆ ਜੀ।
ਅੱਛਾ, ਉਹ ਇਹ ਪੂਰਾ ਹੜ੍ਹ ਆ ਗਿਆ।
ਹਾਂਜੀ, ਆਵੇ ਪਾਣੀ। ਹਾਂਜੀ, ਪਾਣੀ ਬਹੁਤ ਆਇਆ ਆ।
ਠੀਕ ਹੈ ਜੀ, ਠੀਕ ਹੈ। ਇਹ ਭੈਣਾਂ ਖੜੀਆਂ ਸੀਗੀਆਂ, ਇਹਨਾਂ ਦੇ ਘਰ ਆ ਦੋਨੇ। ਤੁਹਾਡਾ ਸਾਰਿਆਂ ਦਾ ਸਵਾਗਤ ਆ ਇਸ ਵੀਡੀਓ 'ਚ। ਆਪਾਂ ਤੁਹਾਨੂੰ ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਦਿਖਾਵਾਂਗੇ। ਤਰੀਕ ਹੈਗੀ ਆ ਛੱਬੀ ਅਗਸਤ ਵੀਹ ਸੌ ਪੱਚੀ। ਇਹ ਬੱਗੇ ਵਾਲਾ ਪਿੰਡ ਹੈਗਾ। ਸਾਰੇ ਮਤਲਬ ਆਹ ਬੰਨ ਆ, ਤੁਸੀਂ ਬੰਨ, ਸਾਰੀਆਂ ਜ਼ਮੀਨਾਂ ਇੱਥੋਂ ਲੈ ਕੇ ਤੇ ਦੂਸਰਾ ਬੰਨ ਹੈਗਾ ਸਾਹਮਣੇ ਕੋਟ ਬੁੱਢੇ ਵਾਲਾ, ਕੋਟ ਬੁੱਢੇ ਤੋਂ ਅੱਗੇ ਮੁੱਠਿਆਂ ਵਾਲੇ ਤੱਕ ਜਿਹੜਾ ਬੰਨ ਤੁਹਾਨੂੰ ਵੀਡੀਓ ਦਿਖਾਇਆ ਸੀਗਾ, ਉੱਥੋਂ ਤੱਕ ਸਾਰੀਆਂ ਜ਼ਮੀਨਾਂ ਖਰਾਬ ਹੋ ਗਈਆਂ, ਸਭ ਕੁਝ ਬਰਬਾਦ ਹੋ ਗਿਆ ਜੀ। ਆਹ ਦੇਖੋ, ਕਈ ਘਰ ਵੀ ਹੈਗੇ ਵਿੱਚ, ਬਹੁਤ ਸਾਰੇ ਘਰ ਆ।
ਘਰ ਬਹੁਤ ਨਿਕਲੇ ਬਾਹਰ ਵਾ।
ਅੱਛਾ ਜੀ,
ਆਵੇ ਡੰਗਰ ਲੈ ਕੇ ਵਿਚਾਰੇ ਆ ਕੇ ਬੈਠੇ ਵਿੱਚੋਂ ਪਾਣੀ ਚੋਂ।
ਅੱਛਾ, ਇਹ ਛੱਡ ਕੇ।
ਹਾਂਜੀ,
ਠੀਕ ਹੈ ਬਾਈ, ਤੁਹਾਡਾ ਕਿੱਥੇ ਸੀਗਾ?
ਤੀਰਾ ਘਰਾਂ ਪਿੰਡ।
ਧੀਰਾ ਘਰ ਏ।
ਅੱਛਾ, ਤੁਸੀਂ ਲੈ ਆਏ ਪਸ਼ੂ ਪਸ਼ੂ?
ਹਾਂਜੀ ਹਾਂਜੀ, ਆਵੇ ਇੱਧਰ ਬੱਚੇ
ਬਿਲਕੁਲ ਦਰਿਆ ਦੇ ਕੰਢੇ ਤੇ। ਹਾਂਜੀ, ਹੁਣੇ ਲੈ ਗਏ।
ਕਿੰਨੇ ਕਿੰਨੇ ਆ, ਪਾਣੀ ਕਿੰਨਾ ਕਿੰਨਾ ਆ ਗਿਆ?
ਇੱਥੇ ਤੇ ਗਲ ਗਲ।
ਅੱਛਾ, ਸਾਰੇ ਘਰਾਂ 'ਚ ਹੀ?
ਹਾਂਜੀ, ਸਾਡੇ ਘਰ ਦੇ ਵਿੱਚ ਇਹਨਾਂ ਨਾਲ ਜੀ।
ਤੇ ਉੱਤੇ ਘਰ ਦੇ ਉੱਤੇ ਲੈਂਟਰ ਆ ਕਿ ਬਾਲੇ ਬੱਤੇ?
ਨਹੀਂ, ਬਾਲੇ ਹੀ।
ਬਈ ਉਹ ਤਾਂ ਘਰ ਵੀ ਹਨਾ ਖਤਰਾ ਹੀ ਆ।
ਹਾਂਜੀ, ਉੱਪਰੋਂ ਵੀ ਚੋਈ ਜਾਂਦਾ, ਬੁਰਾ ਹਾਲ ਆ।
ਤੇ ਪਸ਼ੂ ਲੈ ਆਂਦੇ ਕਿੰਨਾ ਇੱਥੇ ਫਿਰ ਤੁਹਾਡੇ ਰਿਸ਼ਤੇਦਾਰ
ਹਾਂਜੀ ਹਾਂਜੀ।
ਹਾਂਜੀ, ਰਿਸ਼ਤੇਦਾਰ ਸਾਡੇ।
ਇਹਨਾਂ ਦੇ ਘਰੇ?
ਹਾਂਜੀ।
ਠੀਕ ਆ, ਜ਼ਮੀਨਾਂ ਤਾਂ ਖਰਾਬ ਹੋ ਗਈਆਂ ਹਨਾ ਸਾਰਾ ਕੁਛ।
ਹਾਂ, ਝੋਨੇ ਬੇਫੁਕਾ ਬੇਕਾਰ ਹੋ ਗਏ।
ਠੀਕ ਆ। ਪਾਣੀ ਇਹ ਇੰਨਾ ਹੀ ਸੀਗਾ ਪਹਿਲਾਂ, ਘੱਟ ਸੀਗਾ ਯਾਰ?
ਨਹੀਂ, ਪਹਿਲਾਂ ਘੱਟ ਸੀ, ਤਦ ਕਰਕੇ ਅਸੀਂ ਘਰੇ ਬੈਠੇ ਸਾਂ।
ਅੱਛਾ,
ਅਸੀਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਘਰੇ ਚਲੋ ਪਾਣੀ ਖੇਤਾਂ ਦੇ ਝੋਨਿਆਂ 'ਚ ਪਈ ਜਾਂਦਾ ਸੀ। ਅਸੀਂ ਕਿਹਾ ਚੱਲ ਕੋਈ ਨਹੀਂ, ਘਰ ਬਚੇ ਆ, ਘਰੇ ਬੈਠੇ ਰਹਿੰਦੇ ਹਾਂ। ਬਾਅਦ ਵਿੱਚ ਜਦੋਂ ਘਰਾਂ 'ਚ ਵੀ ਆ ਗਿਆ ਤੇ ਫਿਰ ਘਰ ਛੱਡ ਕੇ ਆਉਣਾ ਪਿਆ।
ਬੜਾ ਔਖਾ ਯਾਰ। ਆਹ ਦੇਖੋ, ਸਾਰੀਆਂ ਇਹਨਾਂ ਦੀਆਂ ਜ਼ਮੀਨਾਂ, ਘਰ ਕੁ ਸਾਰਾ ਕੁਛ ਡੁੱਬ ਗਿਆ।
ਹਾਂਜੀ ਹਾਂਜੀ।
ਆ ਬਾਈ, ਇੱਥੇ ਟੱਲੀ ਗ੍ਰਾਮ ਵੀ ਪਿੰਡ ਹੈਗਾ, ਉੱਥੇ ਉੱਥੇ ਵੀ ਪਾਣੀ ਆ?
ਹਾਂਜੀ, ਟੈਲੀਗ੍ਰਾਮ ਲੰਘ ਕੇ ਆਉਣਾ ਪਿਆ। ਹਾਂਜੀ ਹਾਂਜੀ, ਸਾਡਾ ਪਿੰਡ ਅੱਜ ਉੱਥੇ ਥੋੜਾ ਘੱਟ ਹੈ, ਬਾਕੀ ਉੱਥੇ ਵੀ ਉਹ ਬਹੁਤ ਹੋ ਗਿਆ ਹੋਣਾ ਹੁਣ ਤੇ।
ਉੱਥੇ ਵੀ ਇੰਨਾ ਪਾਣੀ ਆ? ਤੁਹਾਡਾ ਤੁਹਾਡਾ
ਨਹੀਂ, ਉੱਧਰ ਵੀ ਬਹੁਤ ਆ ਹੁਣ।
ਸਾਡਾ ਬਿਲਕੁਲ, ਹਾਂਜੀ ਹਾਂਜੀ, ਸਾਡਾ
ਨੀਵਾਂ ਨਾ ਤੁਹਾਡੇ ਆ ਪਿੰਡ ਸਾਰੇ।
ਇਹਨਾਂ ਵੀ ਦਰਿਆ ਤੇ ਲਾਗੇ ਪੈ ਜਾਂਦਾ।
ਬਿਲਕੁਲ ਧੀਰਾ ਘਰ ਆ ਦਰਿਆ ਦੇ ਕੰਢੇ ਤੇ ਆ। ਉਸ ਤੋਂ ਬਾਅਦ ਟੱਲੀਗ੍ਰਾਮ।
ਤੇ ਵੈਸੇ ਦਰਿਆ ਦਰਿਆ ਉੱਥੋਂ ਕਿੰਨੀ ਕੁ ਦੂਰ ਵਗਦਾ ਜੇ ਆਮ ਜਿਵੇਂ ਪਹਿਲਾਂ ਵਗਦਾ ਸੀ?
ਸਾਡੇ ਘਰ ਤੋਂ ਡੇਢ ਕਿਲੋਮੀਟਰ।
ਹਾਂ, ਡੇਢ ਕਿਲੋਮੀਟਰ।
ਹਾਂਜੀ,
ਤੇ ਹੁਣ ਆ ਦੇਖੋ, ਡੇਢ ਕਿਲੋਮੀਟਰ ਤੇ ਤੁਹਾਡਾ ਇਥੋਂ ਦੋ ਤਿੰਨ ਕਿਲੋਮੀਟਰ ਪਿੰਡ ਹੋਊ
ਤਿੰਨ ਕਿਲੋਮੀਟਰ, ਪੰਜ ਪੰਜ ਕਿਲੋਮੀਟਰ ਦੇ ਵਿੱਚ ਹੁਣ ਪਾਣੀ ਫਿਰਦਾ।
ਪਾਣੀ ਆ। ਆ ਦੇਖੋ,
ਪੰਜ ਕਿਲੋਮੀਟਰ ਸਾਡਾ ਪਿੰਡ ਤੇ ਜੇ ਪਾਰਲਾ ਤਾਂ ਪੰਜ ਕਿਲੋਮੀਟਰ ਹੀ ਪਰਲੇ ਬੰਨੇ ਆ।
ਆ ਅਗਲੀ ਸਾਈਡ ਵੀ ਉੱਥੋਂ ਤੱਕ ਲੱਗਿਆ ਬਾਈ, ਕੋਟ ਬੁੱਢਾ ਸਾਹਮਣੇ ਮੁੱਠਿਆਂ ਵਾਲਾ ਹਨਾ, ਠੀਕ ਆ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ ਹਾਂ,
ਇਹ ਇਹ ਇਹਨਾਂ ਦੇ ਘਰ ਆ ਭੈਣਾਂ ਦੇ?
ਹਾਂਜੀ।
ਠੀਕ ਹੈ ਜੀ। ਤੁਹਾਡੀਆਂ ਵੀ ਜ਼ਮੀਨਾਂ ਖਰਾਬ ਹੋ ਗਈਆਂ?
ਸਾਡੀਆਂ ਵੀ ਜ਼ਮੀਨਾਂ ਖਰਾਬ ਹੋ ਗਈਆਂ, ਇੱਧਰ ਹੀ ਆ, ਪਾਣੀ 'ਚ ਹੀ ਆ।
ਠੀਕ ਹੈ ਜੀ, ਠੀਕ ਆ। ਤੇ ਪਸ਼ੂਆਂ ਦੇ ਲਈ ਪੱਠੇ ਪੁੱਠੇ ਵੀ ਖਰਾਬ ਹੋ ਗਏ?
ਪਸ਼ੂਆਂ ਦੇ ਲਈ ਕੁਛ ਨਹੀਂ, ਕੁਛ ਨਹੀਂ ਹੈਗਾ ਗਾ, ਪਸ਼ੂਆਂ ਦੀ ਸੁੱਕੀ ਤੂੜੀ ਤੇ ਹੀ ਆ।
ਠੀਕ ਆ। ਤੁਹਾਡਾ ਇਹਨਾਂ ਦਾ ਪਿੰਡ ਵੀ ਆਹ ਬੱਗੇ ਵਾਲਾ ਪਿੰਡ ਆ ਜੀ?
ਹਾਂ, ਨਹੀਂ, ਇਹਨਾਂ ਦਾ ਪਿੰਡ ਧੀਰੇ ਆ ਘਰ ਸਾਡਾ ਬੱਗੇ ਵਾਲਾ।
ਤੁਹਾਡਾ ਤੁਹਾਡਾ ਬੱਗੇ ਵਾਲਾ, ਬੱਗੇ ਵਾਲਾ ਪਿੰਡ ਆ ਵਾਲਾ।
ਹਾਂਜੀ।
ਇਹ ਵੀ ਆ ਬੰਨ ਦੇ ਉੱਤੇ ਹੀ ਆ, ਪਰ ਇਹ ਪਿੰਡ ਦਾ ਬਚਾਅ ਹੈਗਾ।
ਹਾਂਜੀ।
ਜ਼ਮੀਨਾਂ ਤਾਂ ਖਰਾਬ ਹੋ ਗਈਆਂ, ਪਰ ਪਿੰਡ ਇਹਨਾਂ ਦਾ ਉੱਚੀ ਜਗ੍ਹਾ ਤੇ ਆ।
ਹਾਂਜੀ। ਹਾਂਜੀ, ਪਿੰਡ ਉੱਚੀ ਜਗ੍ਹਾ ਤੇ ਆ।
ਹਾਂ।
ਇਹਨਾਂ ਦੇ ਵੀ ਵਿਚਾਰਿਆਂ ਦੇ ਹਿਸਾਬ ਨਾਲ ਸਾਰਾ ਖਰਾਬ ਹੋ ਗਿਆ ਨਾ, ਵਿਚਾਰੇ ਅੱਜ ਡੰਗਰ ਲੈ ਕੇ ਆ ਕੇ ਬੈਠੇ ਸਾਡੇ ਕੋਲੇ।
ਹਾਂਜੀ ਹਾਂਜੀ।
ਸਾਰਾ ਪਾਣੀ ਆਵੇ ਹੋ ਸੜਕ ਤੇ।
ਆ ਸਾਰੀਆਂ ਫਸਲਾਂ ਆ।
ਹਾਂ, ਆ ਸਾਰਾ।
ਆ ਪਿੰਡ ਹੈਗਾ ਹਮਦ ਚੱਕ, ਜਿੱਥੇ ਆਪਾਂ ਖੜੇ ਆ, ਤੇ ਬਾਪੂ ਵੀ ਹਮਦ ਚੱਕ ਦਾ।
ਹਾਂ ਹਾਂ ਹਾਂ, ਹਮ ਚੱਕ।
ਇੱਥੋਂ ਆ ਅੱਗੇ ਹੈਗਾ ਤੁਸੀਂ ਬਾਨਾ ਨਾਲ ਹੀ ਆ।
ਹਾਂ, ਇੱਧਰ ਲੱਗਾ, ਇਧਰਲੇ ਪਾਸੇ ਵੇਖ ਲਾ, ਪਾਣੀ ਬਹੁਤ ਆ।
ਆ ਬਾਈਆਂ ਦਾ ਲਾਸਟ ਘਰ ਆ, ਇੱਥੋਂ ਘਰ ਤੋਂ ਪਰਲੀ ਸਾਈਡ ਤੇ। ਅੱਛਾ ਜੀ, ਇੱਧਰ ਵੀ ਆ ਗਿਆ ਆਹ ਘਰਾਂ 'ਚ।
ਹਾਂ, ਆ ਪਿੰਡ ਦੇ ਨਾਲ ਪਾਣੀ ਲੱਗਾ ਹੈ ਪਰਲੇ ਪਾਸੇ।
ਪਿੰਡ ਦੇ ਨਾਲ ਪਰਾਂ ਲੱਗਿਆ ਖੜਾ
ਅੱਛਾ ਜੀ,
ਹਾਂ, ਝੋਨੇ ਡੁੱਬ ਗਏ।
ਆਵੇ ਪਾਣੀ ਦਰਿਆ ਦਾ ਵਗਦਾ ਪਿਆ,
ਸਾਰੇ ਝੋਨੇ ਡੁੱਬ ਗਏ।
ਹਾਂ
ਉਹ ਰੋਡ ਤੋਂ ਵਗਦਾ ਪਿਆ ਵਾ।
ਹਾਂ,
ਆਹ ਦੇਖੋ, ਆਹ ਰੋਡ, ਇਹ ਰ- ਸੜਕ ਬੰਦ ਆ ਵੀਰੇ?
ਇਹ ਬੰਦ ਹੋ ਗਈ।
ਬੰਦ ਹੋ ਗਈ।
ਬੰਦ ਹੋ ਗਏ।
ਹਾਂ, ਅੱਗੇ ਬਹੁਤ ਪਾਣੀ ਅੱਗੇ ਆ।
ਇਹ ਨਾ ਮੈਨੂੰ ਲੱਗਦਾ ਇਹ ਪੁਲ ਹੀ ਟੁੱਟ ਗਿਆ ਹਨਾ?
ਹਾਂ,
ਨਹੀਂ, ਪੁਲ ਨਹੀਂ
ਪੁਲ,
ਪੁਲ ਤੋਂ।
ਟੁੱਟਿਆ,
ਉਹ ਸੌਰੀ, ਜਿਹੜਾ ਬੰਨ ਸੀਗਾ
ਹਾਂ,
ਬੰਨ ਟੁੱਟਿਆ।
ਬੰਨ ਟੁੱਟ ਗਿਆ ਪਿੱਛੇ
ਹਾਂ, ਕਿਹੜਾ?
ਉਹ ਜਿਹੜਾ ਸੱਜਿਆ ਸੀ ਪੁਲ ਲਾਗੇ, ਪੁਲ
ਬਾਈ। ਉਹ ਮਤਲਬ ਆ ਜਿਹੜਾ ਆਹ ਬੰਡਾਲੇ ਪਿੰਡ ਕੋਲੇ ਸੀਗਾ ਹਨਾ?
ਆਹੋ, ਉਹ ਆ ਬੰਨਿਆ, ਉਹ ਟੁੱਟ ਗਿਆ।
ਬੰਡਾਲੇ ਤੋਂ ਅੱਗੇ,
ਹਾਂ, ਉਹ ਟੁੱਟ ਗਿਆ ਤਾਂ ਹੀ ਇਹ ਜ਼ਮੀਨਾਂ।
ਹਾਂ, ਉਹ ਪਿੰਡਾਂ ਵਾਲਾ ਬੰਨਿਆ।
ਹੂੰ।
ਉਹ ਜਿੱਥੇ ਟਰੈਕਟਰ ਖੜੇ ਅੱਗੇ, ਉੱਥੇ ਤਾਂ ਲੰਘਿਆ ਨਹੀਂ ਜਾਂਦਾ।
ਇਹ ਹਾਮਦ ਚੱਕ ਪਿੰਡ ਆ, ਹੈ ਤਾਂ ਇਹ ਪਿੰਡ ਬੰਨ ਦੇ ਨਾਲ ਆ, ਉੱਚਾ ਹੀ ਆ, ਪਰ ਪਾਣੀ ਇੰਨਾ ਹੈਗਾ ਸਤਲੁਜ ਬਿਆਸ ਦੇ ਹੜ੍ਹਾਂ ਦਾ ਵੀ ਆ ਪਿੰਡ ਦੇ ਵਿੱਚ ਵੀ ਆ ਗਿਆ ਸਾਰਾ ਪਾਣੀ। ਆ ਇੱਥੋਂ ਤੱਕ ਆ ਸਾਰੀਆਂ ਫਸਲਾਂ ਭਰੀਆਂ। ਆ ਜਿਹੜਾ ਰੋਡ ਆ, ਬਹੁਤ ਵਧੀਆ ਰੋਡ ਸੀਗਾ, ਇਹ ਨਵੀਂ ਬਣੀ ਆ ਸੜਕ, ਪਹਿਲਾਂ ਇਹ ਟੁੱਟੀ ਸੀਗੀ, ਮੈਂ ਲੰਘਦਾ ਹੁੰਦਾ ਸੀ ਇਹ ਟੁੱਟੀ ਸੀ। ਹੁਣ ਇਹ ਇੱਥੋਂ ਤੱਕ ਪਾਣੀ ਆ। ਦੇਖੋ, ਇਹ ਜਿਹੜਾ ਨਾ ਬੰਡਾਲੇ ਵਾਲਾ ਬੰਨ ਆ, ਉਹ ਟੁੱਟ ਗਿਆ। ਜਿਹੜਾ ਉੱਦੇ ਤੁਸੀਂ ਵੀਡੀਓ ਦੇਖਿਓ ਜਿਹਦੇ ਵਿੱਚ ਲਿਖਿਆ ਸੀ ਨਾ ਵੀ ਤੇਈ ਦੇ ਵਿੱਚ ਵੀ ਟੁੱਟਾ ਸੀ, ਦੋ ਹਜ਼ਾਰ ਤੇਈ ਚ ਵੀ ਉਹ ਟੁੱਟਾ ਸੀਗਾ ਤੇ ਅ, ਦੋ ਹਜ਼ਾਰ ਪੱਚੀ ਦੇ ਵਿੱਚ ਵੀ ਟੁੱਟਣ ਵਾਲਾ। ਉਹ ਵੀਡੀਓ ਦੇਖਿਓ, ਉਦਣ ਬਾਈ ਬੰਨ ਰਹੇ ਸੀ ਬੰਨ, ਤੇ ਅੱਜ ਆ ਦੇਖੋ ਇਹ ਕੱਲ ਟੁੱਟ, ਕਹਿੰਦੇ ਪੱਚੀ ਤਰੀਕ ਨੂੰ, ਅੱਜ ਛੱਬੀ ਅਗਸਤ ਆ ਤੇ ਕੱਲ ਇਹ ਟੁੱਟ ਗਿਆ। ਆ ਸਾਰੀ ਇਸੇ ਦੀ ਮਾਰ ਆ। ਇੱਧਰਲੀਆਂ ਜ਼ਮੀਨਾਂ ਭਰ ਕੇ ਪਾਣੀ ਉੱਪਰ ਆ ਰਿਹਾ। ਅੱਗੇ ਚੱਲ ਕੇ ਆਪਾਂ ਦੇਖਦੇ ਆ। ਆ ਸਾਰੇ ਪਿੰਡ 'ਚ ਵੀ ਪਾਣੀ ਆ।
ਸਾਡੇ ਤਾਂ ਘਰ ਤਾਂ ਇਹਦੇ ਨੂੰ ਪੈ ਹੀ ਗਿਆ ਸਾਰੀ ਟੋਟਲ।
ਡੁੱਬ ਗਈ ਸਾਰੀ।
ਸਾਰੇ ਐਡੇ ਐਡੇ ਪਾਣੀ ਹੋ ਗਏ।
ਇਹ ਕਿੱਦਣ ਟੁੱਟਿਆ ਬੰਨ ਜੀ?
ਇਹ ਬੰਨ ਸਾਨੂੰ ਤਾਂ ਪਤਾ ਨਹੀਂ ਟੁੱਟਿਆ ਨੀ ਕਿਹੜੇ ਪਾਸੋਂ ਆਈ, ਪਾਣੀ ਵੱਲੇ ਵੇਖਾ ਤਾਂ ਪਾਣੀ ਪਾਣੀ ਹੋ ਗਿਆ।
ਕਿੱਦਣ ਇਹ ਕੱਲ ਆਇਆ ਪਾਣੀ ਜ਼ਿਆਦਾ?
ਇਹ ਕੱਲ ਪਾਣੀ ਜ਼ਿਆਦਾ ਹੈ।
ਕੱਲ ਜ਼ਿਆਦਾ ਆਇਆ ਪੱਚੀ ਤਰੀਕ ਨੂੰ, ਹਨਾ? ਦੇਖੋ, ਨਹੀਂ ਤਾਂ ਆਹ ਸੜਕ ਤਾਂ ਉਹ ਮਤਲਬ ਆਰਾਮ ਨਾਲ ਲੰਘਦੇ ਸੀ ਆਪਾਂ, ਚਾਰ ਦਿਨ ਪੰਜ ਦਿਨ ਪਹਿਲਾਂ ਅਸੀਂ ਲੰਘ ਕੇ ਗਏ ਸੀਗੇ।
ਆਇਆ ਹੀ ਤੇ ਹਾਂ, ਆ ਲੱਗ ਤੇ ਜਾਂਦੇ, ਅੱਜ ਵੀ ਗੱਡੀਆਂ ਗਈਆਂ ਲੱਗਦਾ, ਅੱਜ ਵੀ ਗਈਆਂ ਨੇ ਟੋਟਲ, ਬੱਸਾਂ ਵੀ ਗਈਆਂ ਨੂੰ।
ਅੱਛਾ ਅੱਛਾ, ਅੱਜ ਵੀ ਗਏ। ਅੱਛਾ ਜੀ।
ਤੇ ਕਿਹੜੀ ਦਵਾ ਚਾਹੁੰਦਾ ਹੈ ਤੈਨੂੰ ਪਤਾ ਹੈ। ਅਸੀਂ ਤਾਂ ਤੂੜੀ ਨਹੀਂ ਲਿਆਂਦੀ ਕਿ ਹੱਥੋਂ ਇੱਕ ਟੈਲੀ ਲਿਆਂਦੀ ਹੈ, ਤੂੜੀ ਵੀ ਨੀ ਲਿਆਂਦੀ।
ਹੂੰ।
ਹਾਵੇ ਆ ਨਾ ਬਾਏ ਬਈ
ਕੀ ਲਾਇਆ ਸੀ, ਫਸਲ ਕੀ ਸੀ?
ਬਾਰਾਂ ਹੱਥ ਚੋਂ ਨਹੀਂ ਹੈ।
ਸਭ ਰੁੜ ਗਿਆ।
ਵਿੱਚ ਡੁੱਬਾ ਪਿਆ ਹੁਣ, ਐਡੇ ਐਡੇ ਹੋਏ ਪਏ, ਰੁੜਾ ਤਾਂ ਕੋਈ ਨਹੀਂ। ਅਜੇ ਖੜੇ ਹੋ ਹੁਣ ਬੂਟੇ ਵੇਚ ਰਹੇ ਤੇ ਤੂੜੀ ਅਜੇ ਨਹੀਂ ਰੁੜੀ, ਤੂੜੀ ਬਚੀ ਖੜੀ ਹੈ ਉਹ ਖੇਡਾਂ 'ਚ
ਹੂੰ, ਤੂੜੀ ਬਚੀ ਆ। ਠੀਕ ਹੈ ਜੀ। ਤੇ ਪਸ਼ੂ ਪਸ਼ੂ ਇੱਧਰ ਹੀ ਆ?
ਉਹ ਤੇ।
ਪਿੰਡ 'ਚ ਦੇਖੋ ਕਿੰਨਾ ਪਾਣੀ ਆ। ਆਹ ਦੁਕਾਨਾਂ ਦਕੂਨਾਂ ਆ, ਸਾਰੀਆਂ ਦੁਕਾਨਾਂ ਦੇ ਨਾਲ ਤੱਕ ਪਾਣੀ ਆ। ਆ ਦੇਖੋ ਪਾਣੀ ਦੀ ਸਪੀਡ ਦੇਖੋ, ਆ ਦੇਖੋ, ਮਤਲਬ ਫਸਲਾਂ ਵੀ ਰੁੜ ਗਈਆਂ। ਇਹ ਪਿੰਡ ਦੇ ਵਿੱਚ ਵੀ ਪੂਰਾ ਪਾਣੀ ਆ ਗਿਆ। ਪਾਣੀ ਦਾ ਨਾ ਵਹਾਅ, ਸਕੂਟਰੀ ਮੇਰੀ ਖਿੱਚੀ ਜਾਂਦਾ ਪਾਣੀ, ਮੈਨੂੰ ਤਾਂ ਲੱਗਦਾ ਇਹ ਰੋੜ ਕੇ ਲੈ ਜਾਊਗਾ। ਇੱਧਰ ਦੇਖੋ, ਐਸ ਸਾਈਡ ਤੇ ਸਮੁੰਦਰ ਹੀ ਆ ਗਿਆ, ਪੂਰੇ ਹੜ੍ਹ ਆ ਗਏ ਆ। ਇਹ ਪਿੰਡ 'ਚ ਵੀ ਪਾਣੀ ਆ ਗਿਆ ਸਾਰੇ 'ਚ ਆ, ਸਾਰੇ ਪੱਠੇ ਪੁੱਠੇ ਮਰ ਗਏ। ਤੇ ਇੱਥੋਂ ਠੀਕ ਆ, ਇੰਨੀ ਸੜਕ ਠੀਕ ਆ। ਹੁਣ ਅੱਗੇ ਦੇਖਦੇ ਆਪਾਂ ਅੱਗੇ। ਆਇਓ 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 ਆਇਓ। ਆਹ ਦੇਖੋ ਪੁਲੀ ਕਿਵੇਂ ਚੱਲ ਰਹੀ ਆ। ਆਹ ਦੇਖੋ ਪੂਰਾ ਇਧਰੋਂ ਪਿੰਡ ਭਰਿਆ ਤੇ ਆ ਸਾਹਮਣੇ ਦੇਖੋ ਸਮੁੰਦਰ ਤੁਸੀਂ। ਇਹ ਸਤਲੁਜ ਬਿਆ ਦੀ ਬਿਆਸ ਜਿਹੜਾ ਦਰਿਆ ਹੈਗਾ, ਉਹ ਉਹਦੀ ਮਾਰ ਆ। ਸਾਰੀਆਂ ਫਸਲਾਂ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਆ, ਮਤਲਬ ਲੰਘਣਾ ਬਹੁਤ ਔਖਾ। ਮੈਂ ਨਾ ਸਕੂਟਰੀ ਤੇ ਜਾ ਰਿਹਾ, ਉਹ ਬਾਈ ਪਸ਼ੂ ਕੱਢ ਕੇ ਲਿਆਇਆ ਆਪਦੇ ਘਰੋਂ। ਬਾਈ ਘਰੋਂ ਕੱਢ ਕੇ ਲਿਆਏ ਹੋ ਪਸ਼ੂ? ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ ਬਾਈ, ਠੀਕ ਆ। ਨਹੀਂ, ਉਰੇ ਤੱਕ ਹੀ ਜਾਣਾ ਅਸੀਂ। ਬਾਈ ਕਹਿੰਦਾ ਸਕੂਟਰੀ ਨਹੀਂ ਲੰਘਦੀ। ਆ ਦੇਖੋ, ਆ ਸਾਰੀਆਂ ਜ਼ਮੀਨਾਂ 'ਚ ਪਾਣੀ। ਤੇ ਇਹ ਆਂਟੀ ਹੋਣੀ ਆਪਦੀਆਂ ਮੱਝਾਂ ਨੂੰ ਲੈ ਕੇ ਆ ਰਹੇ ਆ। ਸਾਰਾ ਕੁਝ ਹੀ ਡੁੱਬ ਗਿਆ ਯਾਰ। ਉਹ ਅੱਗੇ ਡੇਰਾ ਹੈਗਾ ਬਾਬਾ ਜੀ ਦਾ, ਉਹ ਵੀ ਫੁੱਲ ਆ। ਇੱਧਰਲੀਆਂ ਜ਼ਮੀਨਾਂ 'ਚ ਜ਼ਿਆਦਾ ਪਾਣੀ ਆ। ਆਹ ਸਫੈਦੇ ਆ ਨਾ ਜਿਹੜੇ ਆ, ਇਹ ਤੋਂ ਅੱਗੇ ਦੇਖੋ ਕੁਛ ਨਹੀਂ ਦਿਸ ਰਿਹਾ। ਤੇ ਫਿਰ ਪਾਣੀ ਐ ਨੂੰ ਜਾਈ ਜਾਂਦਾ ਕਿਉਂਕਿ ਇੱਧਰ ਨੀਵੀਂ ਜਗ੍ਹਾ। ਦੇਖੋ ਪਿੱਛੇ ਨਾ ਪੂਰਾ ਬੈਕ ਸਾਈਡ ਤੇ ਆਹ ਰੋਡ ਆ, ਵਧੀਆ ਰੋਡ ਆ, ਮਤਲਬ ਇਹ ਪੰਦਰਾਂ ਫੁੱਟ, ਵੀਹ ਫੁੱਟ, ਵੀਹ ਫੁੱਟ ਚੌੜੀ ਸੜਕ ਆ। ਇਹ ਹਾਰਫਕੇ ਤੋਂ ਆਉਂਦੀ ਆ ਤੇ ਅੱਗੇ ਸਾਰੇ ਪਿੰਡਾਂ ਨੂੰ ਪੱਟੀ ਤੱਕ ਜਾਂਦੀ ਆ। ਹਾਰਫਕੇ ਤੋਂ ਲੈ ਕੇ, ਮਤਲਬ ਮ- ਫਿਰੋਜ਼ਪੁਰੋਂ ਆਉਂਦੀ ਆ ਤੇ ਹਾਰਫਕੇ ਤੋਂ ਪੱਟੀ ਤੱਕ ਜਾਂਦੀ ਆ ਇਹ ਰੋਡ। ਇਹ ਰੋਡ ਸਾਰਾ ਬਲੌਕ ਹੋ ਗਿਆ, ਬੰਦ ਹੋ ਗਿਆ। ਇੱਥੋਂ ਵੀ ਥੋੜਾ ਚੱਲ ਰਿਹਾ, ਪਿੱਛੇ ਬੰਦ ਸੀਗਾ। ਇੱਧਰ ਸਾਰਾ ਹੀ ਸਤਲੁਜ ਬਿਆਸ ਦੀ ਮਾਰ ਆ। ਤੇ ਤੁਸੀਂ ਸੁਣ ਹੀ ਲਿਆ ਹੋਣਾ, ਅੱਜ ਮਤਲਬ ਦੋ ਲੱਖ ਸਤਾਹਠ ਹਜ਼ਾਰ ਕਿਊਸਿਕ ਪਾਣੀ ਚੱਲ ਰਿਹਾ ਹਰੀਕਿਆਂ ਤੋਂ। ਬਾਈ ਨੇ ਨਾ ਮੈਸੇਜ ਦਿਖਾਇਆ ਸੀਗਾ, ਇੱਕ ਅਹ ਇੱਕ ਮੁਲਾਜ਼ਮ ਸੀਗਾ, ਉਹਨੇ ਮੈਸੇਜ ਦਿਖਾਇਆ, ਕਹਿੰਦੇ ਦੋ ਲੱਖ ਸਤਾਹਠ ਹਜ਼ਾਰ ਕਿਊਸਿਕ ਪਾਣੀ ਚੱਲ ਰਿਹਾ, ਸਾਨੂੰ ਮੈਸੇਜ ਆਇਆ। ਆ ਦੇਖੋ, ਸਾਰੇ ਪਿੰਡ ਜਿਹੜੇ ਆ ਉਹ ਡੁੱਬ ਗਏ ਆ। ਇੱਧਰ ਇਹ ਹਾਮਦ ਵਾਲਾ ਪਿੰਡ ਆ। ਹੁਣ ਅੱਗੇ ਆਪਾਂ ਇੱਕ ਉਹ ਘਰ ਆ, ਸਾਰੇ ਘਰ ਖੇਤਾਂ 'ਚ ਸੀਗੇ। ਇੱਕ ਉਹ ਬਾਈ ਦਾ ਘਰ ਹੈਗਾ ਆਹ ਵਾਲਾ ਡੇਰੇ ਦੇ ਪਿੱਛੇ, ਐਚ ਵੀ ਫੁੱਲ ਪਾਣੀ ਹੈਗਾ, ਸਾਰੀਆਂ ਜ਼ਮੀਨਾਂ ਵੀ ਖਰਾਬ। ਆ ਜ਼ਮੀਨ ਆ ਸਾਰੀ ਡੇਰੇ ਦੇ ਅਗਲੀ ਸਾਈਡ ਤੇ
ਹਾਂ, ਆਹੋ, ਆ ਤੋੜ ਪਰਾਂ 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 ਤੇ ਉਹ ਇਹਦੇ ਵੀ ਕਿੱਥੇ ਤਾਰੂ ਵਗਦਾ ਪਿਆ, ਫਿਰ ਤਾਰੂ ਵਗਦਾ ਹੈਗਾ।
ਤੁਹਾਡੀ ਜ਼ਮੀਨ 'ਚ।
ਉਸੇ ਵੀ ਹੈਗੀ ਪੰਜ ਛੇ ਕਿੱਲੇ।
ਅੱਛਾ, ਤੇ ਇੱਧਰ ਕਿੰਨੀ ਆ?
ਇੱਥੇ ਸਾਡੀ ਥੋੜੀ ਦੂਜੀ ਭਰਾਵਾਂ ਬਰੋਂ ਦੇ ਤੇ ਸਾਡਾ ਹੋ ਕਿੱਲਾ ਹੈਗਾ।
ਸਾਰਾ ਡੁੱਬ ਗਿਆ।
ਆਹ ਸਾਰਾ ਹੀ।
ਇਹ ਆਹ ਸਾਈਡ ਨੀਵੀਂ ਆ ਬਾਪੂ, ਇੱਧਰ ਨੀਵੀਂ ਆ।
ਇਹ ਨੀਵੀਂ, ਉਹ ਨੀਵੀਂ ਹੈ, ਆਹ ਥੋੜਾ ਉੱਚਾ।
ਅੱਛਾ, ਤੇ ਆ ਉੱਚਾ ਸਾਈਡ। ਹੁਣ ਤਾਂ ਇੱਧਰ ਵੀ ਕ੍ਰਾਸ ਹੋਈ ਜਾਂਦਾ ਪਾਣੀ।
ਇਹਦੇ ਵੀ ਪਾਣੀ ਵੇਖਦੇ ਪਾਣੀ ਪਾਣੀ ਹੋ ਗਿਆ ਤਾਂ ਤੁਹਾਨੂੰ ਚੰਟੋਇਆ ਆ ਤੇ ਗੱਡੀਆਂ ਨਹੀਂ ਅੱਗੇ ਲੱਗਦੀਆਂ ਤੇ ਸਾਰੀ ਜਾਂਦੀਆਂ ਹੀ
ਗੱਡੀਆਂ ਹੁਣ ਬੱਸਾਂ ਵੀ ਬੰਦ ਹੋ ਗਈਆਂ।
ਬਸ ਬੰਦ ਹੋ ਗਿਆ।
ਨਾ, ਸਭ ਕੁਝ ਬੰਦ ਹੋ ਗਿਆ ਜੀ।
ਅੱਛਾ ਜੀ।
ਅੱਜ ਨਹੀਂ ਕੋਈ ਨਹੀਂ ਕੋਈ ਸ਼ੈ ਨਹੀਂ ਲੱਗੀ।
ਨਾ ਇਧਰੋਂ ਗੱਡੀ ਲੰਘ ਸਕਦੀ, ਧੱਕਾ ਹੀ ਆ। ਟਰੈਕਟਰ ਬੜੇ ਜ਼ੋਰ ਨਾਲ ਨਿਕਲਦਾ ਪਿਆ।
ਬਾਈ, ਲਾਈਟ ਚੱਲ ਰਹੀ ਹੈ ਜੀ ਆ ਇੱਧਰਲੀ ਸਾਈਡ ਤੇ?
ਟ੍ਰੇਨ ਕੋਈ ਕਿਹੜੀ ਨਾ, ਲਾਈਟ ਬੰਦ
ਨਹੀਂ, ਇਹ ਬੰਦ ਲਾਈਟ।
ਬੰਦ ਹੋ ਗਈ ਬਿਜਲੀ।
ਬੰਦ ਬੰਦ।
ਹਾਂ, ਇਹ ਬੰਦ ਲਾਈਟ।
ਆ ਦੇਖੋ ਪਾਣੀ ਵੀ ਕਿੰਨਾ ਹੋਊਗਾ। ਉਹ ਉਹ ਘਰੇ ਜਾ ਰਹੇ ਆਪਣੇ?
ਨਹੀਂ, ਅਸੀਂ ਤੇ ਖੇਤ ਵੇਖਣੇ ਵੀ
ਨਹੀਂ ਨਹੀਂ, ਆਪਣੇ ਖੇਤ ਹੀ ਉੱਤੇ।
ਉਹ ਬਾਈ ਤੇ ਉਹਦੇ ਘਰ ਵਾਲੀ ਜਾ ਰਹੇ ਹਨਾ।
ਇਹ ਆ ਹੋਇਆ ਪੈਲੀ ਸਾਡਾ ਭ- ਭਤੀਜਾ ਹੈ।
ਹਾਂ, ਉਹ ਸਾਹਮਣੇ।
ਅੱਛਾ, ਜ਼ਮੀਨ ਦੇਖਣ ਜਾ ਰਹੇ ਹੋ?
ਹਾਂਜੀ ਹਾਂਜੀ, ਉਹ ਆਪਣੇ।
ਵੇਖਣ ਕੀ ਰੋਵਣ ਜਾਂਦੇ ਪਏ ਤੇ ਰੋ ਕੀ ਪਈ
ਹਾਂ,
ਠੀਕ ਹੈ।
ਤੇ ਸਾਡਾ ਰਹਿ ਕੀ ਗਿਆ।
ਬਾਈ ਦਾ ਸਾਰਾ ਕੁਝ ਰੁੜ ਗਿਆ।
ਦੋ ਹਜ਼ਾਰ ਤੇਈ।
ਡੇਰੇ 'ਚ ਵੀ ਕਿੰਨਾ ਕਿੰਨਾ ਪਾਣੀ ਹਨਾ ਜੀ?
ਅਜੇ ਵਿੱਚ ਨਹੀਂ ਹੋਣਾ ਮੈਂ
ਹਾਂ।
ਨਹੀਂ ਨਹੀਂ, ਵੜ ਗਿਆ ਪਾਣੀ,
ਵੜ ਗਿਆ ਪਾਣੀ
ਅੱਛਾ ਜੀ।
ਵੜ ਗਿਆ ਪਾਣੀ ਦੇ।
ਆ ਵੇਖ ਵੜ।
ਹਾਂਜੀ।
ਅਸੀਂ ਤਾਂ ਹੁਣ ਗੱਲ ਇਹ ਵੀ ਸਾਡੀ ਪੈਲੀ ਥੋੜੀ ਜ਼ਿਆਦਾ ਹੈ, ਦੂਜਾ ਨਾਲ ਸਾਰਿਆਂ ਦੇ ਕਿਸੇ ਦੇ ਚਾਰ ਕਿੱਲੇ, ਦੋ ਕਿੱਲੇ।
ਤੁਹਾਡਾ ਕੀ ਨਾਂ ਕੀ ਹੈ ਜੀ?
ਮੇਰਾ ਨਾਂ ਦਿਆਲ ਹੈ ਬਲਦ ਕਾਹੀ ਸਿੰਘ।
ਦਿਆਲ ਸਿੰਘ।
ਅਸੀਂ ਤਾਂ ਸਾਡਾ ਤਾਂ ਗੜੀ
ਬੜਾ ਬਾਪੂ ਜੀ ਨੁਕਸਾਨ ਹੋ ਗਿਆ ਹੈ।
ਬਹੁਤ ਜੀ ਬਹੁਤ।
ਇੱਥੇ ਵੇਖ ਰੋਵਣਾ ਆਉਂਦਾ ਸਾਨੂੰ ਤਾਂ।
ਅੱਗੇ ਦੋ ਹਜ਼ਾਰ ਤੇਈ ਚ ਹੋ ਗਿਆ, ਸਾਲ ਹੀ ਵਿੱਚੋਂ ਪਿਆ, ਪੱਚੀ ਚ ਵੀ ਆ ਗਿਆ।
ਹਾਂ, ਸਾਨੂੰ ਤਾਂ ਅਸੀਂ ਤਾਂ ਗੜੀਆਂ
ਹੂੰ।
ਅਸੀਂ ਤਾਂ ਇੱਕ ਹਿਸਾਬ ਨਾਲ ਪੰਜਾਹ ਸਾਲ ਹੀ ਪਿਛਾਂਹ ਹੋ ਗਏ ਆ।
ਅਸੀਂ ਤਾਂ ਆ ਤੂੜੀ
ਪੰਜਾਹ ਸਾਲ ਹੀ ਹੋ ਗਏ ਜੀ ਬਾਈ।
ਹਾਂ, ਪੰਜਾਹ ਕੋਈ ਕੁਝ ਨਹੀਂ ਬਚ ਗਿਆ ਸਾਡਾ, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ।
ਆ ਤੂੜੀ ਆ ਇੱਕ ਟਰੈਲੀ ਰਹਿ ਗਈ, ਇਹਦੇ ਵਿੱਚ ਕੋਈ ਨਹੀਂ ਜਾਂਦੀ ਨਹੀਂ ਟਰੈਲੀ। ਆ ਟਰੈਲੀ ਆ ਸਾਡਾ ਠੀਕ ਸਾਡੇ ਘਰ।
ਹੁਣ
ਉਹ ਬਾਈ ਵਿਚਾਰੇ ਐ- ਐਵੇਂ ਹਨਾ ਜਾਈ ਜਾਂਦੇ ਹੋ ਹਨਾ।
ਉਹ ਵੇਖਣ ਜਾ ਕੋਈ ਨਹੀਂ, ਉਹ ਨਹੀਂ ਡੁੱਬਦੇ, ਉਹਨੂੰ ਪਤਾ ਹੈ ਨਾ।
ਹੁਣ ਸਾਡੇ ਨਾਲ ਸਾ- ਸਰਕਾਰਾਂ ਸੰਪਰਕ ਕਰਨ, ਕੋਈ ਸਾਨੂੰ ਦੇਣ ਕੁਛ।
ਹਾਂ, ਅਸੀਂ ਤਾਂ ਗੜੀਆਂ
ਅਸੀਂ ਖਾਣਾ ਕਿੱਥੋਂ? ਫਸਲ ਗਈ ਡੁੱਬ।
ਕਿੱਥੋਂ ਖਾਈਏ?
ਆਹ ਸਾਡੀ ਤੇ ਤੂੜੀ ਵੀ ਵਿੱਚ ਰਹਿ ਗਈ।
ਸਰਕਾਰਾਂ ਜੇ ਨਾ ਸ- ਗ- ਦੇਣਗੀਆਂ ਸਾਡੇ ਨਾਲ ਸਾਥ
ਹੂੰ
ਆਹ ਤੂੜੀ ਕਿਹੜੀ ਪਈ ਏ, ਇਹਦੇ ਪਾਣੀ ਮਣੇ ਮਣੇ ਐਡਾ ਐਡਾ ਹੋਇਆ
ਤੇ ਗਾਂ ਇਹ ਫਿਰ ਇੱਕ ਵੀ ਨਹੀਂ ਵੋਟ ਲੈਂਦੇ, ਵੋਟ ਪਾਉਣੀ ਨਹੀਂ।
ਤੁਹਾਡੇ ਤੂੜੀ ਵੀ ਖਤਮ ਹੋ ਗਈ ਹੋਣੀ ਬਾ- ਬਾਪੂ, ਤੂੜੀ ਵੀ?
ਤੂੜੀ ਰਾ- ਰੁੜ ਗਈ ਵਿੱਚ ਹੀ ਆ,
ਉਹ ਰਹਿ ਗਈ ਸਾਡੇ ਵਿੱਚ, ਉਹਦੇ ਰੁੜ ਜਾਣੀ
ਹਾਂ
ਲੁੜ ਗਈ, ਇੱਧਰ ਰੁੜ ਗਈ ਆਪਣੇ।
ਸਾਡੀ ਤਾਂ। ਇਹ ਤਾਂ ਵਿੱਚ ਪਈ ਹੋਊ।
ਹਾਂ, ਕੁਛ ਵੀ ਨਹੀਂ, ਪਸ਼ੂਆਂ ਪਾਉਣ ਨੂੰ ਵੀ ਕੁਛ ਨਹੀਂ ਹੈਗਾ।
ਕੀ ਕਰੇ ਬੰਦਾ?
ਕੁਛ ਨਹੀਂ ਸਰ, ਕੁਛ ਵੀ ਬਸ।
ਵੀਰੇ, ਅੱਗੋਂ ਸੜਕ ਕਿੰਨੀ ਕੁ ਬੰਦ ਆ ਜੀ ਅੱਗੋਂ ਬਾਪੂ?
ਕਿੱਥੇ ਅਗਾ ਮੰਨਦੇ ਉੱਤੇ ਨਹੀਂ ਜਾ ਸਕਦਾ, ਚਾਰ ਕਿਲੇ ਤੋਂ ਜਾ ਸਕਦਾ ਉੱਥੇ ਤੇ
ਸਭ ਕੁਛ ਬੰਦ ਆ ਜੀ, ਬੰਦ ਆ। ਉਹ ਜਿੱਥੇ ਗੱਡੀ, ਉਹ ਗੱਡੀਆਂ, ਉਹ ਜਿਹੜੇ ਉਹ ਘਰ ਨਹੀਂ ਹੈਗਾ,
ਉਹ ਉਹ ਉੱਥੇ ਤੇ ਪਰ
ਹਾਂਜੀ,
ਉੱਥੇ ਤੱਕ ਹੀ ਇਹ ਬਾਹਰ ਜਾ ਸਕਦਾ ਬੰਦਾ,
ਚਲੇ ਜਾ, ਉਹ ਤੋਂ
ਠੀਕ ਆ।
ਉਦੋਂ ਗਾਂਹ ਨਹੀਂ ਜਾ ਸਕਦਾ।
ਅਗਾ ਨਹੀਂ ਤੇ ਜਾ ਸਕਦਾ।
ਉਦੋਂ ਬਾਅਦ ਆ ਟਰੈਕਟਰ ਬੜੇ ਜ਼ੋਰ ਨਾਲ।
ਤੇ ਬੇੜੀ ਬੂੜੀ ਤੇ ਜਾਣਾ ਤੇ ਮੁੜ ਬੇੜੀ ਹਿਲਾ ਰਹੀ ਹੈ ਕੋਈ।
ਨਹੀਂ, ਕੋਈ ਨਾ ਬਾਪੂ, ਬੇੜੀ ਤੇ ਨਹੀਂ, ਆਪਾਂ ਉੱਥੋਂ ਤੱਕ ਦੇਖ ਆਉਣੇ ਜਾ ਕੇ।
ਨਹੀਂ ਹੁੰਦਾ ਹੀ ਹੈ ਨਾ।
ਹਾਂਜੀ
ਚਲੋ ਦੇਖੋ, ਚਲੋ
ਹਾਂ, ਇਧਰੋਂ ਸੰਪਰਕ ਟੁੱਟ ਗਿਆ। ਅਹ ਕੋਟ ਬੁੱਢੇ ਵਾਲਾ ਪੁਲ ਜਿਹੜਾ ਸੀਗਾ, ਉਹਦੇ ਕੋਲੋਂ ਇਹ ਬੰਨ ਟੁੱਟਿਆ, ਉਹ ਇਹ ਸਾਰਾ ਸੰਪਰਕ ਟੁੱਟ ਗਿਆ ਜੀ।
ਠੀਕ।
ਹਾਂਜੀ
ਉੱਥੋਂ ਟੁੱਟਿਆ ਨਾ ਇਹ ਬੰਨ, ਬੰਡਾਲੇ ਬੰਡਾਲੇ ਤੋਂ ਅਗਲੀ ਸਾਈਡ ਤੇ ਜਿਹੜਾ ਪੁਲ, ਮਤਲਬ ਪੁਲ ਆ, ਉਹਦੇ ਸਾਹਮਣੇ ਆਰਜੀ ਬੰਨ ਸੀਗਾ,
ਇਹ ਪ- ਕਿੱਥੋਂ ਟੁੱਟਿਆ? ਠੀਕ,
ਹਾਂਜੀ ਹਾਂਜੀ।
ਉਹ ਟੁੱਟਿਆ ਇਹ।
ਉਹ ਟੁੱਟਿਆ ਹੋਣਾ।
ਹਾਂ,
ਬਾਅਦ ਚ ਫਿਰ ਉਹ ਟੁੱਟ ਗਿਆ ਤੇ ਇੱਧਰ ਉਹ
ਆਹ
ਇਹ ਇਹ ਹਾਂ, ਇਹ ਚਾਰ ਦਿਨ ਤਿੰਨ ਦਿਨ ਪਹਿਲਾਂ ਸਹੀ ਸੀ ਬਿਲਕੁਲ।
ਸਾਰਾ ਪਾਣੀ ਇੱਧਰ ਨੂੰ। ਹਾਂ,
ਆ ਕੋਈ ਨੀ ਕੁਛ
ਹਾਂ, ਇਹ ਜਿਹੜਾ ਕੱਲ ਪਾਣੀ ਆਇਆ ਉਹਨੇ ਰੋੜਿਆ
ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ।
ਆ
ਹਾਂਜੀ ਹਾਂਜੀ,
ਪੱਚੀ ਤਰੀਕ ਨੂੰ।
ਆ ਦੋ ਤੱਕ ਤਿੰਨ ਕਲਾਂਗੇ ਵਿੱਚ ਹੀ ਆ ਉਹ ਤੋਂ।
ਕੱਲ੍ਹ ਸਾਰਾ ਜਿੰਨਾ ਆਇਆ ਰਾਤ ਹੀ ਆਇਆ ਪਾਣੀ।
ਆਹ ਦੇਖੋ, ਸਭ ਕੁਝ ਹੀ ਡੁੱਬ ਗਿਆ ਇਹਨਾਂ ਦਾ, ਤਾਂ ਪਿੰਡ ਵੀ ਸਾਰਾ ਡੁੱਬ ਗਿਆ ਇਹਨਾਂ ਦਾ, ਸਾਰਾ ਪਿੰਡ ਹੀ ਆਹ ਪਾਣੀ 'ਚ ਆ ਗਿਆ। ਬੋਰ ਵੀ ਆ ਦੇਖੋ ਪਾਣੀ 'ਚ ਡੁੱਬ ਗਏ, ਐ ਸਾਈਡ ਵੀ। ਇਹ ਤਾਂ ਨਜ਼ਰ ਆ ਰਹੀ ਮੋਟਰ, ਪਰ ਇੱਧਰ ਇੱਧਰ ਤਾਂ ਬਾਪੂ ਕੋਈ ਨਜ਼ਰ ਹੀ ਨਹੀਂ ਆਉਂਦੀ ਹਨਾ।
ਹਾਂ, ਮੋਟਰ ਦੇ ਥੱਲੇ ਲੱਗੀ। ਕੋਈ ਨਹੀਂ ਨਾ।
ਆਹ ਕੋਠੇ ਆ ਜ਼ਰੂਰ ਮੋਟਰਾਂ ਵਾਲੇ ਨਜ਼ਰ ਆ ਰਹੇ।
ਇਹ ਕਿਤੇ ਦੇਖਦੇ ਪਏ ਉਹ ਸਟਾਰਟਰ ਸਾਡਾ ਨੰਗਾ ਹੈਗਾ ਹੀ।
ਹਾਂ, ਇਹ ਡੇਰੇ ਦੀ ਦੂਸਰੀ ਕੰਧ ਹੈਗੀ ਆ, ਹਾਮਦ ਚੱਕ ਦਾ ਡੇਰਾ। ਆ ਦੇਖੋ ਕਿਵੇਂ ਪਾਣੀ ਵਧੀ ਜਾਂਦਾ, ਤੁਸੀਂ ਦੇਖੋ, ਆ ਦੇਖੋ ਪਾਣੀ ਕਿਵੇਂ ਜਾ ਰਿਹਾ, ਤਿੰਨ ਤਿੰਨ ਫੁੱਟ ਹੋ ਗਿਆ ਤੇ ਸਾਹਮਣੇ ਤਾਂ ਸੱਤ ਅੱਠ ਅੱਠ ਫੁੱਟ ਪਾਣੀ ਹੋ ਗਿਆ ਸਾਹਮਣੇ। ਦੇਖੋ, ਆ ਸਾਰੀਆਂ ਜ਼ਮੀਨਾਂ ਡੁੱਬ ਗਈਆਂ, ਇੱਧਰ ਵੀ ਹੜ੍ਹ ਆ ਗਿਆ। ਇਹ ਫਿਰੋਜ਼ਪੁਰ ਦਾ ਇਲਾਕਾ ਹੈਗਾ, ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਹੈਗੇ ਆ ਇਹ, ਮਤਲਬ ਧੀਰਾ ਘਰ ਤੋਂ ਇਸ ਸਾਈਡ ਤੇ ਆ ਬੰਡਾਲਾ, ਕੋਟ ਬੁੱਢੇ ਵਾਲੇ ਪੁਲ ਪੁਲ ਤੋਂ ਅੱਗੇ ਬੰਡਾਲਾ, ਹਾਮਦ ਚੱਕ ਤੇ ਅੱਗੇ ਇੱਧਰ ਪਿੰਡ ਆ, ਉਹਨਾਂ ਦੇ ਨਾਂ ਵੀ ਆਪਾਂ ਪੁੱਛਾਂਗੇ। ਉਧਰਲੀਆਂ ਜ਼ਮੀਨਾਂ ਨੀਵੀਆਂ, ਸੌਰੀ ਉੱਚੀਆਂ, ਨੀਵੀਆਂ ਹੈਗੀਆਂ ਤੇ ਇੱਧਰ ਉੱਚੀਆਂ ਜ਼ਮੀਨਾਂ 'ਚ ਵੀ ਲੱਗ ਗਿਆ ਪੈਣਾ। ਦੇਖੋ ਐਵੇਂ ਆਪਣੀ ਨਾ ਸਕੂਟਰੀ ਜਿੱਥੋਂ ਕੁ ਲੰਘਦੀ ਉੱਥੋਂ ਲੰਘਾ ਲੈਂਦੇ ਆ, ਪਿੱਛੋਂ ਤਾਂ ਬੜਾ ਔਖਾ ਆ। ਦੇਖੋ ਅਜੇ ਪੁਲੀਆਂ ਭਰ ਭਰ ਲੰਘ ਰਹੀਆਂ ਆ ਪਾਣੀ। ਤੇ ਆਹ ਰਸਤਾ ਹੈਗਾ ਉਹ ਅੱਗੇ ਜਾਣ ਨੂੰ, ਉਹ ਸ਼ਾਇਦ ਸਿਵੇ ਆ ਸ਼ਮਸ਼ਾਨ ਘਾਟ। ਆਹ ਰਸਤਾ ਵੀ ਸਾਰਾ ਬੰਦ ਹੋ ਗਿਆ। ਬੜੇ ਲੋਕ ਇਸ ਪਿੰਡਾਂ ਵਾਲੇ ਜਾ ਰਹੇ ਆ ਉਹ, ਪਰ ਅੱਗੇ ਨਹੀਂ ਰਸਤਾ ਆਪਣੀਆਂ ਜ਼ਮੀਨਾਂ ਜਮੂਨਾਂ ਦੇਖਣ ਜਾਂ ਜਿਹੜੇ ਘਰ ਹੈਗੇ ਉਹਨਾਂ ਨੂੰ ਕੱਢਣ ਦੇ ਲਈ। ਬੰਦ
ਸਵੇਰ ਪੰਜ ਚੱਲਦੀ ਚੀਜ਼ਾਂ, ਬੱਸਾਂ ਵੀ ਲਾਈ ਸਵੇਰ
ਤਕਰੀਬਨ ਸੜਕ ਦੇ ਉੱਤੇ ਕੋਈ ਪੰਜ ਛੇ ਫੁੱਟ ਪਾਣੀ ਆ।
ਪੰਜ ਛੇ ਫੁੱਟ।
ਹੈਗਾ।
ਇਹ ਬਾਈ ਉਹੀ ਬੰਨ ਟੁੱਟਿਆ ਹੋਊ ਬੰਡਾਲੇ ਤੋਂ ਜਿਹੜਾ ਅੱਗੇ ਸੀ ਨਾ
ਹਾਂਜੀ ਹਾਂਜੀ
ਜਿਹੜਾ
ਹਾਂਜੀ
ਪੁਲ ਦੇ ਸਾਹਮਣੇ, ਜਿਹੜਾ ਆਰਜੀ ਬੰਨ ਤੁਸੀਂ ਲਾਇਆ ਸੀ।
ਜਿਹੜਾ ਜਿਹੜਾ ਢਾਬ ਗੁਰਦੁਆਰਾ ਨਹੀਂ, ਜਿਹੜਾ ਢਾਬਸਰ ਵਾਲਾ,
ਹਾਂਜੀ ਹਾਂਜੀ ਉਹ
ਹਾਂਜੀ,
ਜਿਹੜਾ ਉਹਦੇ ਅੱਗੇ ਅਗਲੇ ਪਾਸੇ ਜਾ ਕੇ ਉੱਥੋਂ।
ਹਾਂਜੀ।
ਅੱਛਾ ਜੀ।
ਹਾਂਜੀ,
ਇੱਧਰ ਹੁਣ ਕੋਈ ਰਸਤਾ ਨਹੀਂ ਪੱਟੀ ਜਾਂਦਾ।
ਨਾ ਨਾ ਨਾ, ਕੋਈ ਜਾਣ ਨਹੀਂ।
ਪੱਟੀ ਜਾਣ ਕੋਈ ਰਸਤੇ
ਇਹੋ ਮੇਨ ਮੇਨ ਸੜਕ ਇਹੋ ਹੀ, ਇਹ ਬੰਦ ਹੋ ਗਈ।
ਬੰਦ ਹੋ ਗਈ। ਠੀਕ ਆ, ਤੁਹਾਡੀਆਂ ਜ਼ਮੀਨਾਂ ਵੀ ਇੱਧਰ ਹੀ ਆ?
ਹਾਂਜੀ ਹਾਂਜੀ, ਸਭ ਇੱਧਰ ਹੀ। ਹਾਂ ਹਾਂ ਹਾਂ, ਬਹੁਤ ਬੁਰਾ ਹਾਲ ਹੈ, ਤੁਹਾਨੂੰ ਦੇਖਣੀ ਰਹੇ ਕੀ ਕੁਛ।
ਅੱਛਾ ਜੀ, ਠੀਕ ਆ। ਸਾਰਾ ਕੁਝ ਜੀ ਆ ਤਾਂ ਫਲੱਡ ਆ ਗਿਆ ਪਿੱਛੇ ਆ ਦੇਖੋ, ਤੇਈ ਨਾਲੋਂ ਵੀ ਜ਼ਿਆਦਾ
ਹਾਂ ਹਾਂ ਹਾਂ, ਤੇਈ ਨਾਲੋਂ ਵੀ ਜ਼ਿਆਦਾ ਹੈ ਪਾਣੀ ਆ। ਹਾਂ, ਕੋਈ ਗੱਲ ਕਹਿਣ ਵਾਲੀ ਨਹੀਂ ਰਹਿ ਗਈ ਜਿਹੜੀ ਗੱਲ ਕਰਨੀ ਹੈ।
ਇਹੀ ਤਾਂ ਆਖਿਆ ਵੀ ਅਸੀਂ ਬੋਲਣਾ ਤੇ ਵੀਡੀਓ ਬਣਾਉਣਾ।
ਆ। ਆ ਤੁਹਾਡਾ ਪਿੰਡ ਆ ਹਾਮੇ ਚੱਕ, ਇਹਦੇ ਵਿੱਚ ਤਾਂ ਪਾਣੀ ਆ ਚਾਰ ਚਾਰ ਫੁੱਟ ਜੀ।
ਹਾਂਜੀ, ਆਮ ਜੱਟ। ਹਾਂਜੀ ਹਾਂਜੀ, ਪਾਣੀ ਸਾਰੇ ਗਰੀਬ ਘਰ ਵਿਚਾਰੇ ਡੁੱਬ ਗਏ ਆ।
ਠੀਕ ਹੈ ਜੀ, ਠੀਕ। ਸਾਰੀਆਂ ਫਸਲਾਂ ਇਹ ਸਾਰੇ ਬਾਈ ਇਸੇ ਪਿੰਡ ਦੇ ਆ, ਕਿਉਂਕਿ ਅੱਗੋਂ ਦਾ ਕੋਈ ਆ ਨਹੀਂ ਰਿਹਾ, ਇਹ ਤੁਹਾਡੇ ਪਿੰਡ ਦੇ ਹੀ ਆ ਸਰ।
ਤਾਂ ਵੀਡੀਓ ਬਣਾਉਣੇ ਮੈਂ
ਆ ਵੀ
ਲੋਕਾਂ ਦਾ ਸਮਾਨ ਭ- ਭੈਣ ਭਰਾ ਨਾਲ ਕਢਾ ਰਹੇ ਵਿੱਚੋਂ ਦਰਿਆ ਦੇ ਵਿੱਚੋਂ।
ਅੱਛਾ, ਜਿਹੜੇ ਘਰ ਆ ਸਾਰੇ।
ਇੰਨਾ ਨਾ ਹੈਗਾ ਇਹ।
ਬੜਾ ਔਖਾ ਬਾਈ। ਉਧਰ ਘਰਾਂ 'ਚ ਕਿੰਨਾ ਕਿੰਨਾ ਪਾਣੀ?
ਉਹ ਤਾਂ ਕੋਈ ਆਸਰਾ ਲਾਉਣੇ ਕੋਈ ਡੁੱਬ ਗਏ ਘਰ ਸਾਰੇ ਉਧਰ ਵੀ,
ਪਾਣੀ ਇੰਨਾ ਨਾ ਹੈਗਾ ਇਹ।
ਅੱਛਾ
ਤੈਨੂੰ ਆਹ ਝੋਨੇ ਜਾ ਜਾ ਜਾ
ਛੱਤਾਂ ਤੇ ਖੜੇ ਚੜੇ ਬੈਠੇ ਆ ਤੇ
ਅੱਛਾ ਜੀ, ਛੱਤਾਂ 'ਤੇ ਬੈਠੇ।
ਤੈਨੂੰ ਆਹ ਸਾਰਾ ਪਾਣੀ ਪਾਣੀ ਖੜਾ ਹੀ।
ਉਹ ਤੂੰ ਵੇਖ ਲੈ, ਉਹ ਕੀ ਦਿਸਦਾ
ਆ ਪਾਣੀ ਦੇ ਵਾਪਸ ਵੇਖੋ, ਡਾਬ ਲੱਗ ਸਾਰਾ ਪਾਣੀ
ਆ ਉਹ ਸਾਰਾ ਪਾਣੀ
ਹਾਂ, ਐ ਸਾਈਡ ਤੇ ਵੀ ਸਾਰਾ।
ਹੋਰ ਦੋ ਘੰਟੇ ਤੱਕ ਸਾਰਾ ਪਾਣੀ ਪਾਣੀ ਹੋ ਜਾਣਾ।
ਆ ਪਾਣੀ ਡਾਬ ਲੱਗ ਜਾਂਦੇ ਕੋਈ ਆ ਕੇ ਜੀ।
ਠੀਕ ਹੈ।
ਇਹ ਡੇਢ ਕੋ ਕਿੱਲਾ
ਸਭ ਕੁਝ
ਪੰਜ ਵਜੇ ਪੰਜ ਵਜੇ ਪਾਣੀ ਤੜਕੇ ਰੋਡ ਲੰਘ ਗਿਆ ਆ
ਪੰਜਾ ਹੱਕਾ ਕਰਾਂਗਾ।
ਅੱਜ
ਅੱਜ।
ਹਾਂ,
ਛੱਬੀ ਤਰੀਕ ਨੂੰ।
ਹਾਂ, ਅੱਜ ਅੱਜ ਲੰਘਿਆ ਇਸ ਰੋਡ ਤੇ ਛੋਡਾ ਪਾਣੀ ਆ ਗਿਆ ਹੈ।
ਖੋਲਿਆ ਖੋਲਿਆ ਬੱਚਾ ਚਲੋ
ਹੂੰ ਹੂੰ
ਪਹਿਲੋਂ ਪਹਿਲੀ ਨੂੰ ਆਉਣ ਲੱਗਿਆ ਇੱਥੇ, ਜਿਹੜਾ ਇੱਧਰ ਆਇਆ ਨਾ,
ਮੋਰ ਨੂੰ ਆ
ਹਾਂਜੀ, ਇਹਨੇ ਸਾਰਾ ਕੁਝ ਹੀ।
ਇਹਨੇ ਫਿਰ ਤਬਾਹੀ ਫਿਰਤੀ
ਤੇ
ਸਾਰਾ ਕੁਝ।
ਸਾਰੇ ਤਬਾਹ।
ਬਾਈ ਉਧਰ ਘਰ ਕਿੰਨੇ ਤੁਹਾਡੀ ਜ਼ਮੀਨ ਦੇ ਨੇੜੇ ਨੇੜੇ ਘਰ ਵੀ ਹੈਗੇ?
ਬੜੇ ਚੋਖੇ, ਸਾਰੇ ਵੇਲੀਆਂ ਹੀ ਨੇ, ਸਾਰੀਆਂ ਵੇਲੀਆਂ ਆ,
ਸਾਰੇ ਮੇਰੀਆਂ
ਸਭ ਡੁੱਬ ਗਏ।
ਸਭ ਡੁੱਬ ਗਏ ਬਿਲਕੁਲ ਐ।
ਡੁੱਬੇ ਪਏ ਨੇ ਸਾਰੇ ਹੀ ਟੋਟਲ।
ਵੇਲੀਆਂ ਦੇ ਵਿੱਚ ਉੱਤੇ ਚੜ ਕੇ ਬੈਠੇ ਸੀ।
ਅਸੀਂ ਹੋ ਜਾਵੀਂ ਤੇ ਸਾਰਾ
ਇਹ ਜੇ ਫਿਰੋਜ਼ਪੁਰ ਚ ਆਉਂਦੇ ਪਿੰਡ ਤੁਹਾਡੇ,
ਹਾਂ, ਫਿਰੋਜ਼ਪੁਰ, ਸਾਰੇ ਫਿਰੋਜ਼ਪੁਰ ਗਿਆ।
ਇਹ
ਤੇ ਇੱਧਰ ਅੱਗੇ ਵੀ ਪਿੰਡ ਹੈਗੇ, ਇੱਕ ਤਾਂ ਬੰਡਾਲਾ, ਹੋਰ ਕਿਹੜਾ
ਹਾਂ, ਬੰਡਾਲਾ, ਬੰਡਾਲਾ ਅੱਗੇ ਆਖੜਾ
ਨਾਲਾ ਪਿਛਲੇ ਵਾਲਾ,
ਹੋਰ ਕਿਹੜਾ ਪਿੰਡ ਹੈ ਜੀ?
ਇੱਕ ਕਾਲੇ ਕੇ
ਹਾਂ,
ਹਾਂਜੀ
ਕਿਤੇ ਜੱਲੋ ਕੀ ਬੈਕਾਂ ਤੇ ਕੁਤਬਦੀਨ ਤੇ ਟੱਲੀ ਕਲਾਮ
ਹਾਂਜੀ ਹਾਂਜੀ,
ਸਾਰੇ
ਲਾਲਾ ਵਗੈਰਾ, ਇਹ ਸਾਰੇ
ਸਾਰਿਆਂ 'ਚ ਪਾਣੀ ਆ।
ਸਾਰੇ ਪਾਣੀ ਸਾਰੇ
ਸਾਰੇ ਮੁੱਛਾਂ ਤਿੱਕਣ ਤੇ ਡੁੱਬੇ ਹੋਏ ਆ।
ਠੀਕ ਹੈ ਜੀ।
ਤੀਰਾ ਕਰਾ, ਟੱਲੀ ਕਲਾਮ,
ਤੀਰਾ ਘਰ ਤਾਂ ਅਸੀਂ ਦੇਖ ਕੇ ਆਏ ਜੀ।
ਮੈਂ ਚੱਲਿਆ ਹੀ ਹੁਣ।
ਹਾਂ ਹਾਂ, ਇਹ ਏਰੀਆ ਡੁੱਬਿਆ ਪਿਆ ਆਪਣਾ।
ਠੀਕ ਆ ਬਾਈ, ਜ਼ਮੀਨਾਂ ਤਾਂ ਖਰਾਬ ਹੋ ਗਈਆਂ ਹਨਾ।
ਤੇ ਝੋਨਾ ਨਿਸਰਿਆ ਜਿਹੜਾ ਨਾ, ਉਹ ਤਾਂ ਗਿਆ ਸੁੱਟੀ।
ਹਾਂਜੀ, ਇਹ ਇਹ ਕਿੱਥੋਂ ਆ ਰਹੇ ਬਾਈ? ਅੱਛਾ, ਇਹ ਮੱਝਾਂ ਕੱਢ ਕੇ ਲੈ ਕੇ ਆਏ ਆ ਬਾਈ, ਸਮਾਨ ਲਈ ਆਉਂਦੇ ਆ ਇਹ। ਹਾਂ, ਇਹ ਜਿਨ੍ਹਾਂ ਦੇ ਘਰ ਹੋਣਗੇ ਉਹ ਕੱਢ ਕੇ ਲਿਆ ਰਹੇ ਹਨਾ।
ਹਾਂਜੀ, ਇਹ ਹਾਂ ਦੇਖੋ ਗੁਰਦੁਆਰੇ ਆ, ਗੁਰਦੁਆਰੇ ਸਾਹਮਣੇ।
ਅੱਛਾ, ਆ ਪਿਛਲੇ ਇਹ ਘਰ ਆ। ਆਪਾਂ ਅੱਗੇ ਆ ਗਏ ਤੇ ਅੱਗੇ ਵੀ ਨਾ ਸੜਕ ਦੇ ਉੱਤੇ ਪਾਣੀ, ਅੱਧੀ ਅੱਧੀ ਸੜਕ ਤੇ। ਇੱਧਰ ਤਾਂ ਪੂਰਾ ਸਮੁੰਦਰ ਹੀ ਹੈਗਾ। ਇੱਧਰ ਸਾਰਾ ਫਸਲਾਂ ਤਬਾਹ ਕਰਤੀਆਂ। ਜਿੰਨੇ ਵੀ ਘਰ ਸੀਗੇ ਤੁਹਾਨੂੰ ਦਿਖਾਉਣਾ, ਉਹ ਨਜ਼ਰ ਮਾਰੋ, ਸਾਰੇ ਇਹ ਡੁੱਬ ਚੁੱਕੇ ਆ ਤੇ ਅੱਧੀ ਸੜਕ ਕ੍ਰਾਸ ਹੋ ਗਈ। ਜਦੋਂ ਆਪਾਂ ਆਏ ਸੀਗੇ ਉਦੋਂ ਉੱਥੋਂ ਤੱਕ ਪਾਣੀ ਸੀਗਾ, ਉਹ ਚਿੱਟੀ ਪੱਟੀ ਤੱਕ, ਹੁਣ ਅੱਧੀ ਸੜਕ ਤੇ ਆ ਗਿਆ। ਅੱਗੇ ਵੀ ਤੁਹਾਨੂੰ ਦਿਖਾਉਣਾ ਸਾਰਾ। ਆ ਇੱਧਰਲੀਆਂ ਜ਼ਮੀਨਾਂ 'ਚ ਹੁਣ ਪੈਣ ਲੱਗ ਗਿਆ। ਇੱਕ ਉਹ ਘਰ ਆ ਨਾ ਸਾਹਮਣੇ, ਆਹ ਕੋਠੀ ਪਈ ਜਿਹੜੀ, ਉਹ ਦੇਖੋ ਉਹਦੇ ਆਲੇ ਦੁਆਲੇ ਕਿੰਨਾ ਪਾਣੀ ਆ। ਜਿਹੜਾ ਕੋਈ ਜਾਂਦਾ ਬਸ ਇੱਥੋਂ ਪਿੰਡ ਵਾਲਾ ਆਪਦੀਆਂ ਜ਼ਮੀਨਾਂ ਦੇ ਕੇ ਇੱਥੋਂ ਮੁੜ ਜਾਂਦਾ। ਆ ਇੱਕ ਸਰਵਿਸ ਸਟੇਸ਼ਨ ਸੀਗਾ ਗੱਡੀਆਂ ਧੋਣ ਦਾ, ਇਹਦੇ ਵਿੱਚ ਵੀ ਪਾਣੀ ਆ ਗਿਆ ਹਨਾ।
ਆ ਦੇਖੋ, ਮੈਂ ਅੱਗੇ ਤਾਂ ਬਾਊ ਰੋੜੂ ਆ ਹਨਾ ਬਾਈ ਯਾਰ,
ਅੱਗੇ ਤਾਂ ਬਹੁਤ ਜ਼ਿਆਦਾ ਪਾਣੀ।
ਲੰਘਦਾ ਨਹੀਂ ਕੋਈ ਵਹੀਕਲ, ਟਰੈਕਟਰ ਲੰਘਦਾ ਹੋਊ ਗੱਲਾਂ।
ਟਰੈਕਟਰ ਲੰਘ ਜਾਂਦੇ। ਤੇ ਭਾਵੇਂ ਕੋਈ ਲੰਘੇ ਉੱਥੋਂ।
ਹਾਂ, ਬੱਸ ਬੁੱਸ।
ਨਹੀਂ, ਬੱਸ ਬੱਸਾਂ ਬੰਦ।
ਆ ਦੇਖੋ ਕਿੰਨਾ ਪਾਣੀ ਆ ਇੱਧਰ, ਵੱਧ ਰਿਹਾ ਪਾਣੀ ਆ, ਕੁਛ ਨਜ਼ਰ ਆ ਰਿਹਾ ਟਰਾਂਸਫਾਰਮ ਆ, ਐ ਲੱਗਦਾ ਜਿਵੇਂ ਆਪਾਂ ਦਰਿਆ 'ਚ ਹੀ ਖੜੇ ਆ। ਸਾਰੇ ਝੋਨੇ ਆ, ਝੋਨੇ ਵੀ ਪੂਰੇ ਪੱਕੇ ਸੀਗੇ ਹੁਣ ਮੁੰਜਰਾਂ ਤੇ। ਆ ਰੋਡ ਆ, ਇਹ ਸੜਕ ਵੀ ਟੁੱਟ ਜੂ ਹਨਾ ਯਾਰ।
ਹਾਂਜੀ
ਆ ਘਰ ਆ, ਇਹ ਵੀ ਕੋਠੀ ਆ ਹਨਾ ਆਹ ਸਾਈਡ ਤੇ।
ਹਾਂਜੀ ਹਾਂਜੀ।
ਅੱਗੇ ਬਹੁਤ ਘਰ ਆ ਯਾਰ,
ਅੱਗੇ ਬਹੁਤ ਇੱਧਰ ਸਾਰਾ ਏਰੀਆ ਘਰਾਂ ਹੀ ਪਏ ਹੋਏ ਨੇ।
ਘਰ ਹੀ ਆ।
ਹਾਂਜੀ, ਉਹ ਬਾਹਰ ਨਿਕਲ ਹੀ ਜਾਂਦੇ ਆ, ਉਹ ਵੇਖੋ ਜਿਵੇਂ ਉਹ ਡੰਗਰ ਲਈ ਆਉਂਦੇ ਆ ਹੌਲੀ ਹੌਲੀ ਕਰਕੇ।
ਤੇ ਹੁਣ ਨਿਕਲ ਗਏ ਘਰਾਂ ਚੋਂ। ਇਹਦਾ ਅਠਾਸੀ ਜਿੰਨਾ ਪਾਣੀ ਆ ਹਨਾ,
ਹਾਂਜੀ, ਵਧੀਆ ਜਾਂਦਾ, ਸਵੇਰ ਦਾ ਕਾਫੀ ਵੱਧ ਗਿਆ।
ਅੱਗੇ ਜਾਣ ਦਾ ਕੋਈ ਨਹੀਂ। ਹੁਣ ਆਪਾਂ ਵੀ ਵਾਪਸ ਜਾਵਾਂਗੇ ਕਿਉਂਕਿ ਅੱਗੇ ਅੱਗੇ ਰਸਤਾ ਨਹੀਂ ਹੈਗਾ, ਮੋਟਰਸਾਈਕਲ ਵੀ ਨਹੀਂ ਜਾਂਦਾ, ਪੈਦਲ ਆਪਾਂ ਜਾ ਸਕਦੇ, ਪਰ ਪੈਦਲ ਆਪਾਂ ਨੂੰ ਵਾਪਸ ਆਉਣਾ ਪੈਣਾ। ਇੱਕ ਉਹ ਬਾਈ ਨਾ ਪਸ਼ੂ ਕੱਢ ਕੇ ਲਿਆ ਰਿਹਾ, ਦੇਖੋ ਉਹ ਮੱਝਾਂ ਲਿਆ ਰਿਹਾ ਇੱਕ ਬਾਈ, ਉਹ ਦੇਖੋ ਘਰ ਖਾਲੀ ਕਰ ਰਹੇ ਇੱਧਰ, ਇੱਧਰਲੀ ਸਾਈਡ ਤੋਂ ਵੀ ਜਿਹੜੇ ਲੋਕ ਆ ਉਹ ਘਰ ਖਾਲੀ ਕਰ ਰਹੇ ਆ। ਬਾਈ ਆਹ ਗੁਰਦੁਆਰਾ ਸਾਹਿਬ ਕਿਹੜੇ ਪਿੰਡ ਦਾ? ਬਣਾ ਵਾਲੀ, ਰੁਕਣੇ ਵਾਲਾ। ਓਕੇ, ਇੱਧਰ ਬਣਾ ਵਾਲੀ ਪਿੰਡ ਆ, ਰੁਕਣੇ ਵਾਲਾ। ਇਹ ਉੱਥੋਂ ਤੱਕ ਗਿਆ ਹੋਊ ਪਾਣੀ ਫਿਰ ਬਣਾ ਵਾਲੇ ਤੱਕ। ਆਹ ਦੇਖੋ ਗੱਡੀਆਂ ਧੋਣ ਦੀ ਜਗ੍ਹਾ ਸੀਗੀ, ਇਹਦੇ ਵੀ ਆਲੇ ਦੁਆਲੇ ਪਾਣੀ ਹੋ ਗਿਆ। ਟਰੈਕਟਰ ਬਾਈ ਕੋਈ ਵੀ ਲੰਘਾ ਲੈਂਦਾ, ਕਿਉਂਕਿ ਜਿਹੜੇ ਉਹ ਆ ਨਾ ਲੋਕ ਆ ਘਰਾਂ 'ਚ, ਉਹਨਾਂ ਦਾ ਸਮਾਨ ਸਮੂਨ ਕੱਢ ਕੇ ਲਿਆ ਰਹੇ ਆ। ਬਾਈ ਚੱਲੇ ਆ, ਇਹ ਸਮਾਨ ਸਮੂਨ ਕੱਢਣ ਚੱਲੇ ਜੀ, ਪਸ਼ੂ ਪਸ਼ੂ
ਪਸ਼ੂ ਨਹੀਂ, ਉਹ ਆਪ ਦੇ ਰਿਸ਼ਤੇਦਾਰ ਉਹਨਾਂ ਨੂੰ ਲੈ
ਲੈਣ ਚੱਲੇ। ਅੱਛਾ ਜੀ, ਪਾਣੀ ਪੂਰੇ ਤੇਜ਼ ਆ ਰਿਹਾ ਇਸ ਸਾਈਡ ਤੋਂ ਇੱਧਰ ਨੂੰ। ਇਹ ਬੰਨ ਜਿਹੜੀ ਕੋਟ ਬੁੱਢਾ ਤੇ ਬਾਈ ਉੱਧਰ ਮਿੱਟੀ ਪਾ ਰਹੇ ਸੀ ਨਾ, ਸਾਰਾ ਮਤਲਬ ਪੰਜ ਸੱਤ ਬੰਦੇ ਲੱਗੇ ਸੀਗੇ, ਪੰਜ ਸੱਤ ਟਰਾਲੀਆਂ, ਉਹ ਬੰਨ ਟੁੱਟਿਆ ਹੈਗਾ, ਆਰਜੀ ਬੰਨ ਸੀਗਾ ਜਿਹੜਾ ਬੰਡਾਲੇ ਦੇ ਸਾਹਮਣੇ।
ਇਹਦਾ ਪਾਣੀ।
ਕਹਿੰਦੇ ਪਾਣੀ ਵਧੇ ਨੂੰ ਇੱਕ ਘੰਟਾ ਹੋਇਆ, ਪਹਿਲਾਂ ਸੜਕ ਖਾਲੀ ਸੀਗੀ।
ਆ ਵੀ ਚੋਬਰ ਸਾਰੇ ਆਏ ਆ, ਇਹ ਇਸੇ ਪਿੰਡ ਦੇ ਹੀ ਹੋਣੇ ਆ। ਬਾਈ, ਇਸੇ ਪਿੰਡ ਦੇ ਆ?
ਮੱਲਾਂ ਵਾਲੇ।
ਮੱਲਾ ਵਾਲੇ ਤੋਂ। ਇਹ ਲੰਘ ਰਹੇ ਹੋਣੇ ਨਾ ਤੁਸੀਂ?
ਹਾਂਜੀ ਹਾਂਜੀ, ਗਾਂਹ ਜਾਣਾ।
ਪੁਲਿਸ ਪ੍ਰਸ਼ਾਸਨ ਵੀ ਆ ਗਿਆ ਚੈੱਕ ਕਰਨ ਦੇ ਲਈ ਵੀ ਕੋਈ ਹਨਾ ਇੱਧਰ ਦੀ ਲੰਘੇ ਨਾ। ਉਹ ਦੇਖੋ ਗੱਡੀ ਆ ਗਈ ਆ ਤੇ ਆਪਾਂ ਵਾਪਸ ਚੱਲਦੇ ਆ, ਕਿਉਂਕਿ ਸੜਕ ਤੇ ਨਾ ਪਾਣੀ ਵਧੀ ਜਾਂਦਾ। ਦੇਖੋ ਬੇਦਿਆਂ ਬੇਦਿਆਂ ਸੜਕ ਭਰ ਗਈ, ਅੱਗੇ ਦਾ ਤਾਰੂ ਆ ਪਾਣੀ ਸੜਕ ਦੇ ਉੱਤੇ ਵੀ। ਜਿਹੜੀ ਬੱਸ ਦੀ ਆਵਾਜਾਈ ਸੀ ਉਹ ਵੀ ਬੰਦ ਹੋ ਗਈ ਤੇ ਲਾਈਟ ਵੀ ਸਾਰੀ ਇਸ ਏਰੀਏ ਦੀ ਬੰਦ ਹੋ ਗਈ। ਅੱਗੇ ਜਿਹੜੇ ਪਿੰਡ ਆ ਦੋ ਤਿੰਨ ਉਹ ਵੀ ਡੁੱਬ ਗਏ, ਜਿਹੜੇ ਬਾਈ ਨੇ ਦੱਸੀ ਬਣਾ ਵਾਲੀ, ਇੱਕ ਪਿੰਡ ਹੋਰ ਸੀਗਾ। ਆ ਉੱਚੀਆਂ ਜਗ੍ਹਾ ਤੇ ਵੀ ਦੇਖ ਲਓ ਪਾਣੀ, ਇੱਥੇ ਫਰਸ਼ ਲੱਗੀ ਆ, ਇੱਥੇ ਵੀ ਸਾਰਾ ਪਾਣੀ ਪਾਣੀ ਹੋ ਗਿਆ। ਇੱਧਰ ਦੇਖੋ ਕਿੰਨਾ ਕਿੰਨਾ ਪਾਣੀ ਉਹ ਬਾਈ ਆ ਰਿਹਾ, ਤੁਸੀਂ ਆਪ ਦੇਖੋ ਮਿੱਟੀ। ਇਹ ਬਾਈ ਕਿੱਥੇ ਪਾਉਣ ਲੱਗਿਆ? ਉਹ ਗੇਟ ਅੱਗੇ ਜੀ। ਅੱਛਾ, ਪਾਣੀ ਅੰਦਰ ਜਾ ਰਿਹਾ ਸਰਵਿਸ ਸਟੇਸ਼ਨ ਦੇ। ਤੇ ਆ ਘਰ ਵੀ, ਇਹ ਘਰਾਂ ਵਾਲੇ ਵੀ ਖਾਲੀ ਕਰ ਰਹੇ ਘਰ। ਅੱਗੇ ਬਹੁਤ ਘਰ ਆ, ਉਹ ਅੱਗੇ ਵੀ ਇੱਕ ਪਿੰਡ ਹੈਗਾ ਆਹ ਵਾਲਾ, ਦੇਖੋ ਤੁਸੀਂ, ਇੱਥੇ ਵੀ ਪੂਰਾ ਪਾਣੀ ਆ। ਭਾਈ ਕਿਹੜਾ ਪਿੰਡ ਇਹ?
ਕਿਹੜਾ?
ਆਹ ਪਿੰਡ ਨਹੀਂ, ਆਹ ਵਾਲਾ ਬੰਡਾਲਾ।
ਇਹ ਪਿੰਡ ਹਮਦ ਚੱਕ ਆ। ਉਹ ਬੰਡਾਲਾ। ਹਾਂ,
ਅੱਛਾ, ਉਹਨਾਂ ਦੇ ਘਰ ਹੀ ਆ। ਠੀਕ ਠੀਕ ਹੈ, ਠੀਕ।
ਆ ਟੱਲੀ ਕਲਾਂ ਥੱਲੇ ਆ,
ਟੱਲੀ ਗ੍ਰਾਮ ਤਾਂ ਨੀਵਾਂ ਹੋ ਗਿਆ ਨਾ, ਉਹ ਤਾਂ ਡੁੱਬ ਗਿਆ ਸਾਰਾ।
ਸਾਰਾ ਹੀ ਡੁੱਬ ਗਿਆ।
ਤੇ ਆਹ ਜਗ੍ਹਾ ਬਚੀ ਆ ਬਸ, ਸੜਕ ਵੀ ਸਾਰੀ ਡੁੱਬ ਗਈ।
ਵੀ ਇਹ ਹਮ ਚੱਕ ਦਾ ਵੀ ਸਾਰਾ ਹੀ ਰਕਬਾ ਡੁੱਬ ਗਿਆ ਆ।
ਅੱਛਾ ਜੀ, ਆਹ ਉੱਚਾ ਸੀ ਇਸ ਸਾਈਡ ਹਨਾ,
ਹਾਂਜੀ, ਹਾਂ, ਇਹ ਉੱਚੀ ਸੀ, ਇਹ ਵੀ ਸਾਰਾ ਡੁੱਬ ਗਿਆ ਹੁਣ।
ਵੇਂਦਿਆਂ ਵੇਂਦਿਆਂ
ਹਾਂਜੀ ਹਾਂਜੀ।
ਬਹੁਤ ਔਖਾ। ਇਹ ਸਾਰੇ ਬਾਈ ਆ ਤੁਹਾਡੇ ਸਾਰਿਆਂ ਦਾ ਇਹੀ ਪਿੰਡ ਆ ਨਾ?
ਪਾਣੀ ਪਾਣੀ ਵਧੀ ਜਾਂਦਾ ਜੀ।
ਅੱਛਾ ਜੀ,
ਹਾਂਜੀ ਹਾਂਜੀ, ਪਾਣੀ ਬਹੁਤ ਵੱਧ ਰਿਹਾ ਜੀ।
ਪਾਣੀ ਵਧੀ ਜਾਂਦਾ, ਸਹੀ ਗੱਲ ਆ। ਪਾਣੀ ਦਾ ਨਾ ਆ ਵਹਾਅ ਤੁਹਾਨੂੰ ਦਿਖਾਉਣਾ ਮੈਂ। ਆ ਉੱਚੀਆਂ ਜਗ੍ਹਾ ਤੇ ਦੇਖੋ ਪਾਣੀ ਕਿਵੇਂ ਜਾ ਰਿਹਾ, ਕਿਵੇਂ ਆ ਰਿਹਾ। ਜੇ ਪਾਣੀ ਖੜਾ ਹੋਵੇ, ਆ ਦੇਖੋ ਕਿਵੇਂ ਆ ਰਿਹਾ ਪਾਣੀ। ਤੇ ਆਪਾਂ ਵੀ ਹੁਣ ਪਿੱਛੇ ਚੱਲੀਏ, ਕਿਉਂਕਿ ਉਹ ਦੇਖੋ ਸਾਹਮਣੇ ਜਿਹੜਾ ਦਰਿਆ ਫੁੱਲ ਭਰਿਆ ਆ ਰਿਹਾ। ਇਹ ਸਾਰਾ ਹੀ, ਜਿਹੜੀ ਸੜਕ ਆ ਨਾ, ਇਹਦੇ ਉੱਤੇ ਵੀ ਚਾਰ ਚਾਰ ਫੁੱਟ ਅੱਗੇ ਪਾਣੀ ਹੈਗਾ, ਇੱਥੇ ਵੀ ਹੋ ਜਾਣਾ, ਇੱਕ ਇੱਕ ਫੁੱਟ ਹੋ ਗਿਆ। ਆ ਦੇਖੋ, ਫਿਰ ਦਿੱਕਤ ਹੋ ਜਾਣੀ ਆ, ਕਿਉਂਕਿ ਲਾਂਘਾ ਸਾਰਾ ਕੁਝ ਬੰਦ ਹੋ ਗਿਆ। ਹੁਣ ਆਪਾਂ ਵਾਪਸ ਚੱਲੀਏ। ਤੇ ਇਹ ਸਾਰੇ ਬਾਈ ਵੀ ਇਸੇ ਪਿੰਡ ਦੇ ਆ।
ਦੇਖੋ, ਹਾਮਿਦ ਵਾਲਾ ਪਿੰਡ ਦਾ ਬੋਰਡ ਲੱਗਿਆ ਤੇ ਆ ਸਾਰੀਆਂ ਮੋਟਰਾਂ ਦੇਖੋ, ਸਾਰੀ ਫਸਲ, ਝੋਨਾ ਤਾਂ ਦਿਸ ਨਹੀਂ ਰਿਹਾ। ਇਸ ਤੋਂ ਅਗਲੇ ਪਿੰਡ ਵੀ ਸਾਰੇ ਡੁੱਬ ਗਏ ਆ, ਕਿਉਂਕਿ ਪਹਿਲਾਂ ਪਾਣੀ ਘੱਟ ਸੀਗਾ। ਪੱਚੀ ਤਰੀਕ ਕੱਲ ਵੀ ਘੱਟ ਸੀ ਕਹਿੰਦੇ, ਅੱਜ ਛੱਬੀ ਤਰੀਕ ਨੂੰ ਸਵੇਰ ਪਾਣੀ ਆਇਆ ਹੈਗਾ। ਆਹ ਕੁਛ ਉੱਚੇ ਸੀਗੀਆਂ ਫਸਲਾਂ, ਇਧਰੋਂ ਵੀ ਪਾਣੀ ਉੱਪਰ ਨਾ ਕਿਨਾਰਿਆਂ ਆ ਗਿਆ, ਤਰੁੰਬਲਾਂ ਤੱਕ ਆ ਗਿਆ ਪਾਣੀ ਆ ਦੇਖੋ। ਤੇ ਇੱਧਰ ਵੀ ਸੜਕ ਦੇ ਕਿੰਨੀ ਤੇਜ਼ ਪਾਰ ਹੋ ਰਹੀ ਸੜਕ ਦੇਖੋ। ਰੋਡ ਬਹੁਤ ਵਧੀਆ ਸੀ ਪਰ ਇਹ ਖਰਾਬ ਹੋ ਜੂ ਪਾਣੀ ਨਾਲ। ਫਸਲਾਂ ਵੀ ਗਈਆਂ, ਘਰ ਵੀ ਗਏ ਯਾਰ। ਇਹਨਾਂ ਪਿੰਡਾਂ ਦਾ ਬਹੁਤ ਨੁਕਸਾਨ ਹੋਇਆ। ਹੜ੍ਹ ਦੀ ਮਾਰ ਅਸਲੀ ਇਹਨਾਂ ਪਿੰਡਾਂ ਨੂੰ ਪਈ ਆ। ਇਹ ਫਿਰੋਜ਼ਪੁਰ ਦੇ ਪਿੰਡ ਹੈਗੇ ਆ, ਜਿਵੇਂ ਕਪੂਰਥਲਾ ਦੇ ਪਿੰਡ ਡੁੱਬੇ ਆ ਉਵੇਂ ਹੀ ਇਹ ਆ। ਆ ਇਹਨਾਂ ਘਰਾਂ 'ਚ ਵੀ ਉਹ ਕੋ- ਸਾਹਮਣੇ ਘਰ ਹੈਗਾ, ਉਹਦੇ 'ਚ ਵੀ ਪਾਣੀ ਆ ਗਿਆ ਦੇਖੋ। ਆਹ ਘਰ 'ਚ ਵੀ ਪਾਣੀ ਇੱਧਰੋਂ ਵੀ ਆ ਗਿਆ, ਪਿੱਛੋਂ ਵੀ ਦੇਖੋ। ਇਹ ਵੀ ਘਰ ਆ, ਪਾਣੀ 'ਚ ਘਰ ਆ ਤੁਹਾਡੇ?
ਪਾਣੀ 'ਚ ਪਾਣੀ 'ਚ ਬਿਲਕੁਲ। ਇੰਨਾ ਇੰਨਾ ਪਾਣੀ ਆ ਸਾਡੇ ਘਰਾਂ 'ਚ।
ਅੱਛਾ ਜੀ, ਆ ਆ ਜਾ ਬਾਈ, ਇੱਥੇ ਆ ਜਾ।
ਚਾਰ ਚਾਰ ਫੁੱਟ ਘਰ ਬਾਈ।
ਚਾਰ ਚਾਰ ਫੁੱਟ।
ਹਾਂਜੀ,
ਪਿੰਡ ਕਿਹੜਾ?
ਹਾਂ, ਘਰਾਂ 'ਚ ਚਾਰ ਚਾਰ ਫੁੱਟ ਪਾਣੀ ਆ।
ਆ ਟੱਲੀ ਗੁਲਾਮ।
ਅੱਛਾ, ਅਗਲਾ ਪਿੰਡ ਆ ਇਹ ਹਾਮਦ। ਹਾਮਦ
ਇਹ ਆਮਦ ਚੱਕ ਆ।
ਇਹ ਹਾਂ ਵਾਲੇ
ਵਾਲੇ ਆਪਾਂ ਖੜੇ ਆ
ਹਾਂਜੀ,
ਹਾਂ।
ਤੇ ਇਹ ਬਾਈਆਂ ਦਾ ਟੱਲੀ ਗਰਾਂ ਪਿੰਡ ਆ।
ਟੱਲੀ ਗੁਲਾਮ।
ਸਾਰਾ ਡੁੱਬ ਗਿਆ ਪਿੰਡ।
ਹਾਂਜੀ, ਚਾਰ ਚਾਰ ਫੁੱਟ ਪਾਣੀ ਹੋ ਗਿਆ ਜੀ।
ਟੱਲੀ ਗ੍ਰਾਮ ਬੰਡਾਲਾ। ਹਾਂ।
ਤੇ ਫਿਰ ਉਧਰੋਂ ਪਸ਼ੂ ਡੰਗਰ ਸਾਰੇ ਕੱਢ ਲਿਆਂਦੇ?
ਨਹੀਂ ਤੇ ਉੱਥੇ ਹੀ ਆ ਭਰਾਵਾ ਕੋਈ।
ਪਸ਼ੂ ਬਾਈ ਹੁਣ ਕੀ ਕਰ ਸਕਦੇ ਆ, ਕੋਈ ਨੀਵੇਂ ਥਾਂ ਕੋਈ ਉੱਚੇ ਥਾਂ ਵਿਚਾਰਿਆਂ ਨੂੰ ਕਰਨ ਦੇ ਆ। ਸਵੇਰ ਦੇ ਲੱਗੇ ਖਲੋਤੇ ਹਾਂ।
ਅਸੀਂ ਆਪ ਸੜਕ ਦੇਖ ਕੇ, ਸੜਕ ਦੇ ਉੱਤੇ ਵੀ ਪਾਣੀ ਹੋ ਗਿਆ ਨਾ, ਤਿੰਨ ਚਾਰ
ਪਾਣੀ ਹਾਂਜੀ ਹੈਗਾ ਜੀ।
ਹਾਂ
ਹਾਂ ਹੈਗਾ ਜੀ,
ਫੁੱਟ ਪਾਣੀ ਆ।
ਹੂੰ।
ਵਹੀਕਲ ਵੀ ਲੰਘਣੇ ਬੰਦ ਹੋ ਗਏ ਆ।
ਬੰਦ ਹੋ ਗਏ ਨਾ।
ਹਾਂਜੀ
ਬਹੁਤ ਜ਼ਿਆਦਾ
ਠੀਕ ਹੈ।
ਹਾਂਜੀ, ਬਹੁਤ ਮੁਸ਼ਕਲ ਆ ਰਹੀ।
ਪਾਣੀ, ਇੱਕ ਉੱਤੋਂ ਬਰਸਾਤ ਹੋ ਰਹੀ ਹੈ, ਕਮਰੇ ਚੋ ਰਹੇ ਆ, ਉੱਤੇ ਤਰਪਾਲਾਂ ਪਾ ਕੇ
ਇੱਕ ਬਰਸਾਤ ਆ, ਲਫਾ ਤਰਪਾਲ ਲੈ ਕੇ ਜਾ ਰਹੇ ਆ ਜਿਹੜੀ ਕਮਰਿਆਂ ਦੇ ਉੱਪਰ ਪਾਉਣੀ।
ਅੱਛਾ, ਤੇ
ਹਾਂਜੀ,
ਤੇ ਛੱਤਾਂ ਤੇ ਪਾਵਾਂਗੇ।
ਵੈਸੇ ਤਾਂ ਘਰੋਂ ਆ ਜਾਓਗੇ ਸਾਰੇ ਕਿ ਨਹੀਂ?
ਬਾਈ ਘਰੋਂ ਬਾਈ ਆ ਜਾਈਏ, ਫਿਰ ਜਿਹੜਾ ਕੋਈ ਮਾੜਾ ਮੋਟਾ ਸਮਾਨ ਆ ਮਗਰੋਂ ਚੋਰੀ ਹੋ ਜਾਂਦਾ।
ਘਰੇ ਆ ਜੀ ਸਮਾਨ ਜਿਹੜਾ ਉਹ ਚੋਰੀ ਹੋ ਜੂਗਾ।
ਪਰ ਬਾਈ ਪਾਣੀ ਜ਼ਿਆਦਾ ਹੋ ਸਕਦਾ ਸ਼ਾਮੀ, ਹਨਾ?
ਹਾਂਜੀ ਹਾਂਜੀ
ਹਾਂ, ਉਹ ਤਾਂ ਹੈਗੀ ਗੱਲ।
ਕਿਉਂਕਿ ਜੇ ਅੱਜ ਵੱਧ ਗਿਆ ਤੇ ਸ਼ਾਮੀ ਜ਼ਿਆਦਾ ਵੀ ਹੋ ਸਕਦਾ।
ਹਾਂਜੀ, ਉਹ ਤੇ ਹੈ ਜੀ।
ਬਾਈ ਰਾਤ ਵੀ ਜਾਗ ਕੇ ਕੱਟੀ ਆ, ਸਾਰੀ ਰਾਤ ਧਿਆਨ ਰੱਖੀਦਾ ਹੈ ਤੇ ਕੋਈ ਪਤਾ ਹੀ ਨਹੀਂਗਾ ਵੀ ਪਾਣੀ ਕਦੋਂ ਵੱਧ ਜਾਣਾ।
ਸੁਬਾਹ ਤਾਂ ਜਾਣੀ ਕਿ ਹਾਂਜੀ ਅੱਗੇ ਤੇਈ ਚ ਆਇਆ।
ਐਟਮ ਰਾਤ ਹੁਣ ਦੋ ਵਜੇ ਦਾ ਪਾਣੀ ਵਧਣ ਲੱਗਿਆ।
ਹੂੰ।
ਹਾਂ, ਤੇ ਹੁਣ ਸ਼ਾਮਾਂ ਤੱਕ ਪੂਰਾ ਪਾਣੀ ਆਇਆ, ਚਾਰ ਚਾਰ ਫੁੱਟ ਸਾਡੇ ਘਰਾਂ 'ਚ ਵੜ ਗਿਆ।
ਤੁਹਾਡਾ ਤੁਹਾਡੇ ਸਾਰੇ ਘਰ ਹੀ ਨੀਵੇਂ ਆ?
ਹਾਂਜੀ, ਤੇ ਨਹੀਂ ਸੜਕ ਤੋਂ ਹੈਗੇ ਫੁੱਟ ਫੁੱਟ ਉੱਚੇ ਸੀ
ਘਰ ਮੰਨ ਲਓ ਪਾਣੀ ਜ਼ਿਆਦਾ ਏ।
ਮਤਲਬ ਪਾਣੀ ਜ਼ਿਆਦਾ ਨਾ।
ਤੇ ਡਾਫ ਲੱਗ ਗਏ ਸੜਕ ਦੀ, ਪਾਣੀ ਲੱਗ ਗਏ ਨਾ, ਡਾਫ ਨਾਲ ਉੱਚਾ ਚੜ ਗਏ।
ਹਾਂ, ਪਾਣੀ ਜ਼ਿਆਦਾ ਏ।
ਤੇ ਬੰਡਾਲੇ ਕਿੰਨਾ ਕੁ ਪਾਣੀ?
ਤੇ ਬੰਡਾਲਾ ਸਾਡਾ ਬਾਈ
ਬੰਡਾਲੇ ਇਸ ਤੋਂ ਜ਼ਿਆਦਾ ਜੀ ਲਾਗੇ ਹੈ ਜੀ।
ਇਸ ਤੋਂ ਜ਼ਿਆਦਾ?
ਏਰੀਆ ਹੀ ਬਸ, ਹਾਂ, ਬੰਡਾਲੇ ਜ਼ਿਆਦਾ ਏ।
ਹਾਂਜੀ, ਬਹੁਤ ਹਾਂਜੀ ਕੰਢਾ ਨਾ।
ਮੇਰਾ ਘਰ ਬੰਡਾਲੇ 'ਚ ਆ।
ਜ਼ਿਆਦਾ ਪਾਣੀ ਉੱਥੇ।
ਹੂੰ।
ਇਹ ਬਾਈਆਂ ਦਾ ਪਿੰਡ ਸੀਗਾ ਬਾਈ, ਬੜਾ ਔਖਾ ਯਾਰ, ਹਨਾ?
ਬਹੁਤ ਜ਼ਿਆਦਾ ਮੁਸ਼ਕਲ ਨਾਲ, ਉੱਤੋਂ ਮੀਂਹ ਨਹੀਂ ਰੁਕ ਰਿਹਾ।
ਹਾਂਜੀ ਬਾਈ, ਹੁਣ ਮੁਸ਼ਕਲ ਜਾ ਰਹੇ ਨੇ। ਹਾਂਜੀ, ਤਰਪਾਲ ਲੈਣ ਆ ਰਹੇ, ਕਮਰੇ ਚ ਹੋਈ ਜਾਂਦੇ ਸੀ।
ਕਮਰੇ 'ਚ ਹੁੰਦੇ ਸੀ।
ਹਾਂਜੀ, ਜੇ ਬਾਈ ਘਰ ਛੱਡ ਕੇ ਆਉਣੇ ਆ
ਹਾਂ,
ਮਗਰੋਂ।
ਤੇ ਫਿਰ ਕੋਈ ਚੋਰੀ ਕਰੂਗਾ, ਕੋਈ ਡੰਗਰ ਪਸ਼ੂ ਖੋਲੂਗਾ, ਅਗਲਾ ਡੇਰਾ ਪਾ ਕੇ ਲਊ। ਇਹ ਦੋ ਕੰਮ ਆ, ਇੱਕ ਤੇ ਪਾਣੀ ਦੀ ਮਾਰ ਤੇ ਇੱਕ ਚੋਰੀ ਤੋਂ ਡਰ ਰਹੇ।
ਸਹੀ ਹੈ, ਸਹੀ ਗੱਲ। ਇਹ ਬਾਈ ਹੁਣੀ ਚੱਲੇ ਹੁਣ ਆਪਦੇ ਘਰਾਂ 'ਚ।
ਹਾਂਜੀ, ਵਾਪਸੀ ਚੱਲਦੇ।
ਹਾਂ, ਠੀਕ ਆ ਬਾਈ। ਪਿੰਡ ਵਾਲੇ ਬੈਠੇ ਆ, ਬੰਨ ਆ ਤੁਸੀਂ ਬੰਨ ਤੇ ਆ ਸਾਰਾ ਪਿੰਡ ਇਹਨਾਂ ਦਾ ਜਿਹੜਾ ਡੁੱਬ ਗਿਆ। ਉਹ ਬਾਈ ਦਾ ਘਰ ਸੀਗਾ ਤੇ ਉਹ ਨਾਲ ਹੀ ਤੂੜੀ ਵਾਲਾ, ਉਹ ਦੇਖੋ ਬਰਾਂਡਾ।
ਉਹਦੇ 'ਚ ਪਾਣੀ ਪੈ ਗਿਆ ਬਾਈ। ਹੈ ਵੀ ਵਾਹਵਾ ਤੂੜੀ ਲੱਗਦੀ ਹਨਾ, ਪੰਦਰਾਂ ਵੀਹ ਟਰਾਲੀਆਂ ਹੋਊਗੀਆਂ। ਆਹ ਘਰ ਆ ਨੀਲੀ ਛੱਤ ਵਾਲੇ, ਉਹ ਨੀਲੀ ਟੈਂਕੀ ਤੇ ਅਗਲੇ ਇਹਨਾਂ 'ਚ ਵੀ ਤਕੜਾ ਤਕੜਾ ਪਾਣੀ ਹੋ ਗਿਆ। ਆਹ ਦੇਖੋ ਇਹਨਾਂ ਘਰਾਂ 'ਚ ਵੀ ਕਿੰਨਾ ਪਾਣੀ। ਆਹ ਘਰ ਉੱਚਾ, ਪਰ ਐ ਸਾਈਡ ਤੋਂ ਦੇਖੋ ਆਹ ਘਰ 'ਚ ਕਿੰਨਾ ਕਿੰਨਾ ਪਾਣੀ ਹੋ ਗਿਆ। ਤੇ ਆ ਇਧਰੋਂ ਤਾਂ ਪੂਰਾ ਤੁਹਾਨੂੰ ਪਤਾ, ਦੇਖੋ ਪਿੱਛੇ ਇਧਰੋਂ ਸਾਰਾ ਕੁਝ ਹੀ ਡੁੱਬ ਗਿਆ। ਉਹ ਅੱਗੇ ਵੀ ਘਰ ਹੈਗੇ, ਉਹ ਦੇਖੋ। ਆ ਸਾਰੇ ਘਰਾਂ ਛੱਡ ਕੇ ਬਾਈ ਇੱਥੇ ਬੈਠੇ ਆ, ਭੈਣਾਂ ਵੀ ਬੈਠੇ ਆ। ਸਤਿ ਸ੍ਰੀ ਅਕਾਲ ਜੀ। ਤੁਹਾਡਾ ਘਰ ਕਿਹੜਾ ਜੀ?
ਸਾਡਾ ਤਾਂ ਇੱਧਰ ਖੜਾ।
ਤੁਹਾਡਾ ਪਿੱਛੇ ਹੀ ਆ। ਇਹਨਾਂ ਦਾ ਆਹ ਤੁਹਾਡਾ ਆਹ ਘਰ ਜਿੱਥੇ ਪਾਣੀ ਹੈ?
ਪਾਣੀ ਇਹਨਾਂ ਦੇ ਅੰਦਰ ਹੋਇਆ ਖੜਾ।
ਅੱ- ਅੱਛਾ ਜੀ। ਤੁਹਾਡਾ ਬਾਈ, ਤੁਹਾਡਾ ਘਰ ਕਿਹੜਾ?
ਸਾਡਾ ਤਾਂ ਲੱਗ ਗਈ ਇਧਰਲੇ ਬੰਨੇ ਬੰਨ ਤੋਂ ਨਾਲ ਹੀ ਹੈ।
ਅੱਛਾ ਤੇ
ਸਾਡੇ ਪੱਠੇ ਪੁੱਠੇ ਫਸਲ ਤਾਂ ਡੁੱਬਾ ਹੀ ਪਿਆ ਹੈ।
ਅੱਛਾ ਜੀ, ਬੜਾ ਔਖਾ ਯਾਰ, ਇਹ ਸਾਰੇ ਪਿੰਡ 'ਚ ਹੀ ਪਾਣੀ ਆ ਗਿਆ ਹਨਾ।
ਹਾਂ, ਸਾਰੇ ਪਿੰਡ 'ਚ ਬੰਨ ਤੋਂ ਇੱਧਰ ਇੱਧਰ ਸਾਰੇ ਪਿੰਡ ਇਹ ਬੰਨ ਹਰੀ ਕੇ ਨੂੰ ਹਾਂ, ਇੱਧਰ ਬਚੇ ਨੇ
ਆਹ ਬੰਨ ਆ, ਬਸ ਬੰਨ ਦੇ ਐ ਸਾਈਡ ਤੇ ਘਰ ਬਚੇ ਆ। ਹੂੰ।
ਵੀ ਹਮ ਚੱਕ ਬੰਡਾਲਾ ਤੱਲੀ ਗੁਲਾਮ ਆ, ਸਾਰੇ ਬ- ਪਿੰਡ ਡੁੱਬੇ ਪਏ ਨੇ, ਬੰਡਾਲਾ ਵੀ, ਕਾਲੇ ਕੇ ਜੱਲੋ ਕਿ ਬਈ ਤੋਂ
ਤੇ ਆ ਇੱਥੇ ਬਾਈ ਖ- ਖੇਤਾਂ 'ਚ ਬਹੁਤ ਘਰ ਆ, ਉਹ ਵੀ ਸਾਰੇ ਹਨਾ।
ਆ ਆ ਹਮ ਚੱਕ ਦਾ ਹਵੇਲੀ ਇੱਕ ਹੀ, ਦੂਜੇ ਬਹੁਤ ਕਰਨੇ ਕਹਾਂ ਕਿ ਪਿੰਡ ਕਾਂ ਬੜੇ ਨੇ।
ਠੀਕ ਹੈ ਜੀ।
ਹਾਂ।
ਇਸੇ ਪਿੰਡ ਦੇ ਆ ਬੰਨ ਤੇ ਖੜੇ ਆ ਨਾਲ ਨਾਲ, ਦੇਖੋ ਉਹ ਸਾਹਮਣੇ ਘਰ ਆ, ਉਹਨਾਂ 'ਚ ਵੀ ਦੇਖੋ ਕਿੰਨਾ ਕਿੰਨਾ ਪਾਣੀ ਆ। ਪੂਰੇ ਘਰ ਆ ਬੰਨ ਦੇ ਨਾਲ ਨਾਲ, ਜਿਹੜੇ ਘਰ ਇਹੀ ਬਚੇ ਆ, ਬਾਕੀ ਸਾਰਾ ਪਿੰਡ ਡੁੱਬ ਗਿਆ। ਇਹ ਇਹ ਪਾਣੀ ਅੱਜ ਹੀ ਆਇਆ ਹੈਗਾ ਛੱਬੀ ਤਰੀਕ ਨੂੰ, ਇਹ ਜਿਹੜਾ ਫਲੱਡ ਆਇਆ ਸਤਲੁਜ ਬਿਆਸ, ਕਿਉਂਕਿ ਹਰੀਕਿਆਂ ਤੋਂ ਦੋਨੇ ਦਰਿਆ ਇਕੱਠੇ ਹੁੰਦੇ ਆ ਤੇ ਉਸ ਤੋਂ ਅੱਗੇ ਦੋਨਾਂ ਦਰਿਆਵਾਂ ਦਾ ਪਾਣੀ ਇਕੱਠਾ ਹੋ ਕੇ ਆਉਂਦਾ। ਇਹ ਸਾਰੀ ਮਾਰ, ਫਸਲਾਂ ਖਰਾਬ ਹੋ ਗਈਆਂ, ਸਾਰੇ ਘਰ ਅੱਜ ਉੱਠੀ ਜਾਂਦੇ ਆ। ਆਪਾਂ ਨਾ ਦੇਖ ਕੇ ਆਏ ਪਿੱਛੇ ਪਿੱਛੇ ਸਾਰੇ ਮਤਲਬ ਘਰਾਂ ਵਾਲੇ ਜਿ- ਜਿੱਥੇ ਇੱਥੇ ਰਿਸ਼ਤੇਦਾਰੀ ਹੈਗੀ ਆ, ਉੱਥੇ ਉੱਥੇ ਆਈ ਜਾਂਦੇ ਆ ਘਰ ਛੱਡ ਕੇ। ਤੇ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।